ਕਲਾਸ ਰਿਕਾਰਡ। ਲਓ ਜੀ, ਆਪਾਂ ਅੰਮ੍ਰਿਤਾ ਪ੍ਰੀਤਮ ਬਾਰੇ ਕਲਾਸ ਕਰ ਰਹੇ ਹਾਂ। ਅੰਮ੍ਰਿਤਾ ਪ੍ਰੀਤਮ ਬਾਰੇ ਆਪਾਂ ਪੰਜਾਹ ਸਵਾਲ ਲੈ ਕੇ ਆਏ ਹਾਂ। ਜੇ ਆਪਾਂ ਗੱਲ ਕਰੀਏ ਪੰਜਾਹ ਸਵਾਲ, ਔਰ ਪੰਜਾਹ ਚ ਜਿਹੜੇ ਪਹਿਲੇ ਛੇ ਸਵਾਲ ਨੇ ਨਾ, ਦੋ ਪੇਪਰਾਂ ਚ ਆਏ ਹੋਏ ਨੇ। ਅੰਮ੍ਰਿਤਾ ਪ੍ਰੀਤਮ ਦੇ ਛੇ ਸਵਾਲ ਜਿਹੜੇ ਪੁਰਾਣੇ ਪੇਪਰ ਹੋਏ ਨੇ ਤਿੰਨ ਚਾਰ ਮਾਸਟਰ ਕੇਡਰ ਦੇ, ਦੋ ਪੇਪਰਾਂ 'ਚ ਛੇ ਸਵਾਲ ਆਏ ਹੋਏ। ਪਹਿਲੇ ਛੇ ਆਪਾਂ ਲੈ ਕੇ ਆਏ ਹਾਂ। ਪਹਿਲਾਂ ਦੇਖਾਂਗੇ ਕਿੱਦਾਂ ਦੇ ਸਵਾਲ ਆਏ ਨੇ ਪੇਪਰਾਂ 'ਚ, ਅੰਮ੍ਰਿਤਾ ਪ੍ਰੀਤਮ ਦੇ ਕਿੱਦਾਂ ਦੇ ਸਵਾਲ ਆਉਂਦੇ ਨੇ ਪੇਪਰਾਂ 'ਚ, ਤੇ ਆਪਾਂ ਜਿਹੜਾ ਹੈਗਾ ਫਿਰ ਦੇਖਾਂਗੇ ਇਹਨਾਂ ਦੇ ਬਾਕੀ ਪੰਜਾਹ ਸਵਾਲ। ਇੱਕ ਇੱਕ ਕਵਰ ਹੈਗਾ ਅੰਮ੍ਰਿਤਾ ਪ੍ਰੀਤਮ ਬਾਰੇ ਪੁਆਇੰਟ ਕਵਰ ਹੋਊਗਾ। ਔਰ ਤਿੰਨ ਸਵਾਲ ਆਉਣ ਦਾ ਕਾਰਨ ਇਹ ਹੈ ਪ੍ਰਤੀ ਪੇਪਰ ਜੇ ਆਪਾਂ ਐਵਰੇਜ ਕੱਢੀਏ, ਉਹ ਇਹ ਹੈ ਕਿ ਇੱਕ ਤਾਂ ਅੰਮ੍ਰਿਤਾ ਪ੍ਰੀਤਮ ਐਜ਼ ਏ ਸਵੈ ਜੀਵਨੀਕਾਰ ਦੇ ਤੌਰ ਤੇ ਆਟੋਬਾਇਓਗ੍ਰਾਫੀ ਸਾਨੂੰ ਹੈਗੀ ਹੈ ਅੰਮ੍ਰਿਤਾ ਪ੍ਰੀਤਮ। ਜਿਹੜੇ ਸਵੈ ਜੀਵਨੀਕਾਰ ਪੜ੍ਹਨੇ ਆ ਉਹਨਾਂ 'ਚ ਵੀ ਅੰਮ੍ਰਿਤਾ ਪ੍ਰੀਤਮ ਹੈ, ਜਿਹੜੇ ਨਾਵਲਕਾਰ ਪੜ੍ਹਨੇ ਆ ਉਹਨਾਂ 'ਚ ਵੀ ਅੰਮ੍ਰਿਤਾ ਪ੍ਰੀਤਮ ਹੈ, ਤੇ ਜਿਹੜੇ ਕਵੀ ਪੜ੍ਹਨੇ ਆ, ਇਹ ਇੰਨਾ ਹੋਰ ਕੋਈ ਨਹੀਂ ਹੈਗਾ ਕਿ ਸਾਰੇ ਪਾਸੇ ਇੱਕੋ ਹੀ ਬੰਦਾ ਹੋਵੇ। ਜਿਹੜਾ ਨਾਟਕਕਾਰ ਹੈ ਉਹਦੇ ਇਕਾਂਗੀਆਂ ਨਹੀਂ ਲਈਆਂ, ਜਿਹੜੇ ਇਕਾਂਗੀ ਆ ਉਹਦੇ ਨਾਟਕ ਨਹੀਂ ਲਏ, ਇੱਕ ਇੱਕ ਅੱਧਾ ਨਾਟਕਕਾਰ ਹੈਗਾ ਦੋਨੇ ਲਈਆਂ, ਸਾਰਾ ਕੁਝ ਕਿਸੇ ਦਾ ਨਹੀਂ ਹੈਗਾ। ਤਾਂ ਅੰਮ੍ਰਿਤਾ ਪ੍ਰੀਤਮ ਤਾਂ ਕਰਕੇ ਇੰਪੋਰਟੈਂਟ ਹੈ ਕਿ ਇੱਕ ਤਾਂ ਸਵੈ ਜੀਵਨੀ 'ਚੋਂ ਸਵਾਲ ਆ ਜਾਂਦਾ, ਇੱਕ ਕਵਿਤਾ 'ਚੋਂ ਆ ਜਾਂਦਾ, ਇੱਕ ਨਾਵਲ 'ਚੋਂ ਆ ਜਾਂਦਾ, ਤਾਂ ਕਰਕੇ ਉਂਝ ਵੀ ਕੰਮ ਅੰਮ੍ਰਿਤਾ ਪ੍ਰੀਤਮ ਬਹੁਤ ਜਿਹੜੀ ਹੈਗੀ ਹੈਗੀ ਇੰਪੋਰਟੈਂਟ ਆ। ਪਹਿਲਾ ਸਵਾਲ ਦੇਖੋ, ਪੇਪਰ 'ਚ ਆਇਆ ਕਿ ਹੁਸਨ ਇਸ਼ਕ ਦੀਆਂ ਗੱਲਾਂ, ਯਾਰ ਕੱਟਿਆ ਗਿਆ ਅੱਗੋਂ, ਕੱਟਿਆ ਗਿਆ ਅੱਗੋਂ, ਅੱਗੋਂ ਕੁਛ ਲਿਖਿਆ ਹੋਇਆ ਸੀ ਇਹਦੇ ਤੇ ਵੀ ਖਾਲੀ ਥਾਂ ਨੂੰ ਹੁਸਨ ਇਸ਼ਕ ਦੀਆਂ, ਅੱਛਾ ਠੀਕ ਹੈ, ਠੀਕ ਹੈ, ਓਕੇ, ਉਸ ਠੀਕ ਹੈ, ਓਕੇ ਸਹੀ ਹੈ, ਬਸ ਕੁਛ ਨਹੀਂ ਕੱਟਿਆ ਗਿਆ। ਹੁਸਨ ਇਸ਼ਕ ਦੀਆਂ ਗੱਲਾਂ ਨੂੰ ਅੱਗੇ ਅੱਗੇ ਮਗਰ ਕਹਿਤਾ, ਵੇਲੇ ਵੇਲੇ ਦੀਆਂ ਗੱਲਾਂ ਕਿਸਨੇ ਕਿਹਾ? ਹੁਸਨ ਇਸ਼ਕ ਦੀਆਂ ਗੱਲਾਂ ਨੂੰ ਵੇਲੇ ਵੇਲੇ ਦੀਆਂ ਗੱਲਾਂ ਕਿਸਨੇ ਕਿਹਾ? ਆਇਆ ਹੋਇਆ ਸਵਾਲ ਹੈ ਇਹ, ਅੰਮ੍ਰਿਤਾ ਪ੍ਰੀਤਮ ਨੇ ਕਿਹਾ। ਦੂਸਰਾ ਸਵਾਲ ਆਇਆ ਹੋਇਆ ਕਿ ਰਸੀਦੀ ਟਿਕਟ ਰਚਨਾ ਕਿਸ ਦੀ ਹੈ? ਤੁਸੀਂ ਆਰਾਮ ਨਾਲ ਦੱਸ ਦੋਗੇ ਰਸੀਦੀ ਟਿਕਟ ਰਚਨਾ ਕਿਸ ਦੀ ਹੈ, ਨਹੀਂ ਕੀ ਹੈ। ਸਵਾਲ ਆਇਆ ਹੋਇਆ ਪਿਛਲੇ ਪੇਪਰ 'ਚ ਜਿਹੜਾ ਮਾਸਟਰ ਕੇਡਰ ਦਿਆਂ 'ਚ, ਰਸੀਦੀ ਆਪ ਸੇ ਜਿੰਦੇ ਮੈਂ ਨੰਬਰ ਨਹੀਂ ਲਾਏ, ਛੇ ਸਵਾਲ ਆਏ ਹੋਏ, ਉਹ ਤੋਂ ਬਾਅਦ ਬਾਕੀ ਸਾਰਿਆਂ ਦੇ ਚੁਤਾਲੀ ਤੱਕ ਨੰਬਰ ਲਾਏ ਹੋਏ ਨੇ। ਪੰਜਾਹ ਸਵਾਲ ਕਰਾਂਗੇ ਆਪਾਂ, ਛੇ ਜਿਹੜੇ ਪੇਪਰਾਂ 'ਚ ਆਏ ਆ, ਚੁਤਾਲੀ ਜਿਹੜੇ ਆਪਾਂ ਹੋਰ ਕਰਾਂਗੇ, ਬਣ ਸਕਦੇ ਆ ਪੇਪਰਾਂ 'ਚ ਆ ਸਕਦੇ ਆ ਉਹਨਾਂ 'ਚ। ਰਸੀਦੀ ਟਿਕਟ ਰਚਨਾ ਕੀ ਹੈ? ਡਾਕ ਵਿਭਾਗ ਨਾਲ ਸੰਬੰਧਿਤ ਨਿਬੰਧ ਪੁਸਤਕ ਹੈ, ਨਾਟਕ ਹੈ, ਸਵੈ ਜੀਵਨੀ ਹੈ ਜਾਂ ਕਾਵਿ ਸੰਗ੍ਰਹਿ ਹੈ? ਤਾਂ ਸਾਨੂੰ ਸਿੱਧਾ ਸਿੱਧਾ ਪਤਾ ਕਿ ਇਹ ਸਵੈ ਜੀਵਨੀ ਹੈ, ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਹੈ ਰਸੀਦੀ ਟਿਕਟ। ਜਿਹੜਾ ਹੈਗਾ ਆਤਮ ਸੰਗ੍ਰਹਿ ਨਾਵਕ ਇੱਕ ਬੰਦਾ ਕਿਹੜਾ ਹੈਗਾ, ਇੱਕ ਬੰਦੇ ਨੇ ਕਿਹਾ ਸੀ ਵਿਦਵਾਨ ਨੇ ਇਹਨਾਂ ਨੂੰ, ਕਹਿੰਦੇ ਨਿੱਕੀ ਜਿਹੀ ਸਵੈ ਜੀਵਨੀ ਲਿਖ ਕੇ ਲਿਆਈ ਹੈ ਤਾਂ ਇੱਕ ਰਸੀਦੀ ਟਿਕਟ ਤੇ ਲਿਖੀ ਜਾਵੇ, ਇਹ ਤਾਂ ਇੱਕ ਰਸੀਦੀ ਟਿਕਟ ਤੇ ਲਿਖੀ ਜਾ ਸਕਦੀ ਹੈ। ਤਾਂ ਜਿਹੜੀ ਰਸੀਦੀ ਟਿਕਟ ਕੀ ਹੁੰਦੀ ਹੈ? ਜਿਹੜੀ ਡਾਕਖਾਨੇ 'ਚ ਲੱਗਦੀ ਹੈ ਰਸੀਦੀ ਟਿਕਟ, ਜਿਹੜੀ ਡਾਕਖਾਨੇ ਵਾਲੇ ਜਿਹੜੀ ਹੈਗੀ ਹੈ ਉਹਨਾਂ ਦੇ ਚਿੱਠੀਆਂ ਤੇ ਲੱਗਦੀ ਹੈ। ਤਾਂ ਫਿਰ ਅੰਮ੍ਰਿਤਾ ਪ੍ਰੀਤਮ ਨੇ ਇਹਦਾ ਨਾਂ ਰਸੀਦੀ ਟਿਕਟ ਹੀ ਰੱਖਤਾ ਸੀ। ਅੱਗੇ ਹੈਗਾ ਹੇਠ ਲਿਖਿਆਂ ਵਿੱਚੋਂ ਕਿਹੜਾ ਨਾਵਲ ਅੰਮ੍ਰਿਤਾ ਪ੍ਰੀਤਮ ਦਾ ਨਹੀਂ ਹੈ?
ਨਹੀਂ, ਅੰਮ੍ਰਿਤਾ ਪ੍ਰੀਤਮ ਦਾ ਹੈ। ਪਰਦੇਸੀ ਰੁੱਖ ਅੰਮ੍ਰਿਤਾ ਪ੍ਰੀਤਮ ਦਾ ਨਾਵਲ ਨਹੀਂ ਹੈਗਾ। ਗਰਦਿਸ਼ ਅੰਮ੍ਰਿਤਾ ਪ੍ਰੀਤਮ ਦਾ ਨਾਵਲ ਨਹੀਂ ਹੈਗਾ। ਨਹੁੰ ਤੇ ਮਾਸ ਅੰਮ੍ਰਿਤਾ ਪ੍ਰੀਤਮ ਦਾ ਨਾਵਲ ਨਹੀਂ ਹੈਗਾ। ਨਹੁੰ ਤੇ ਮਾਸ ਰਚਨਾ ਕਰਤਾਰ ਸਿੰਘ ਦੁੱਗਲ ਦੀ ਹੈ। ਗਰਦਿਸ਼ ਸਾਡੀ ਉੱਧਰ ਜਿਹੜੀ ਹੈਗੀ ਹੈ ਮੋਹਨ ਸਿੰਘ ਕਾਹਲੋਂ ਤੇ ਸੁਖਬੀਰ ਹੋਰਾਂ ਚੋਂ ਆ ਗਈ, ਉਹਨਾਂ ਚੋਂ ਹੈ, ਉਹਨਾਂ ਚੋਂ ਹੈਗੀ ਹੈ। ਤਾਂ ਡਾਕਟਰ ਦੇਵ ਜਿਹੜਾ ਹੈਗਾ, ਡਾਕਟਰ ਦੇਵ, ਇਹ ਰਚਨਾ ਹੈਗੀ ਹੈ ਅੰਮ੍ਰਿਤਾ ਪ੍ਰੀਤਮ ਦਾ ਨਾਵਲ ਹੈਗਾ, ਦੂਸਰਾ ਨਾਵਲ ਹੈ। ਪਹਿਲਾ ਜੈਦੇਵ ਸੀ, ਦੂਸਰਾ ਡਾਕਟਰ ਦੇਵ ਨਾਲ ਜੈਸਰੀ ਸੀਗਾ। ਪਹਿਲਾ ਨਾਵਲ ਅੰਮ੍ਰਿਤਾ ਪ੍ਰੀਤਮ, ਦੂਸਰਾ ਨਾਵਲ ਅੰਮ੍ਰਿਤਾ ਪ੍ਰੀਤਮ ਦਾ ਹੈ ਡਾਕਟਰ ਦੇਵ। ਤੀਸਰਾ ਨਾਵਲ ਪਿੰਜਰ ਸੀ ਜਿਹੜਾ ਉੱਨੀ ਸੌ ਪੰਜਾਹ ਵਿੱਚ ਲਿਖਿਆ ਸੀ। ਤੇ ਫਿਲਮ ਕਦੋਂ ਬਣੀ ਸੀ, ਇਹ ਆਪਾਂ ਵੀ ਲੈ ਕੇ ਆਏ ਹਾਂ, ਤੇ ਕਿਹੜਿਆਂ ਤੇ ਬਣੀ ਹੈ, ਇਹ ਆ ਗਿਆ, ਆ ਪਿਆ ਹੈਗਾ ਅੱਗੇ। ਇਹ ਵੀ ਪੇਪਰ 'ਚ ਆਇਆ ਹੋਇਆ ਸਵਾਲ ਹੈ ਕਿ ਜਿਹੜਾ ਹੈਗਾ ਪੇਪਰ 'ਚ ਆਇਆ ਹੋਇਆ ਸਵਾਲ ਦੇਖੋ ਧਿਆਨ ਨਾਲ। ਇੱਕ ਮਿੰਟ, ਆ ਯਾਰ ਕੱਟ ਦਈਏ ਆਪਾਂ। ਆ ਲਓ ਕਿ ਪੰਜਾਬੀ ਦੇ ਕਿਸ ਨਾਵਲ ਜਾਂ ਨਾਵਲਾਂ ਉੱਪਰ ਫਿਲਮ ਬਣੀ ਹੈ? ਪਵਿੱਤਰ ਪਾਪੀ, ਪਿੰਜਰ, ਇੱਕ ਤੇ ਦੋ ਦੋਨਾਂ, ਪਵਿੱਤਰ ਪਾਪੀ ਤੇ ਵੀ ਬਣੀ ਹੈ, ਪਿੰਜਰ ਤੇ ਵੀ, ਇੱਕ ਤੇ ਦੋ ਦੋਨਾਂ ਤੇ ਬਣੀ ਹੈ। ਉਮੀਦ ਹੈ ਜਿਹੜਾ ਹੈਗਾ ਤੁਹਾਨੂੰ ਸਮਝ ਆ ਗਿਆ ਹੋਊਗਾ ਕਿ ਕਿਸ ਤਰ੍ਹਾਂ ਦੇ ਪੇਪਰ ਸਵਾਲ। ਅਗਲਾ ਸਵਾਲ ਵੀ ਪੇਪਰ 'ਚ ਆਇਆ ਹੋਇਆ, ਉਦੋਂ ਅਗਲਾ ਵੀ ਆਇਆ ਹੋਇਆ। ਪਹਿਲਾਂ ਆਪਾਂ ਸਹੀ ਸਵਾਲ ਪੇਪਰ ਵਾਲੇ ਦੇਖ ਰਹੇ ਹਾਂ ਕਿ ਪੇਪਰ 'ਚ ਕਿੱਦਾਂ ਦੇ ਸਵਾਲ ਆਏ। ਔਰ ਜਿਹੜਾ ਹੈਗਾ ਟੈਕਨੀਕਲ ਮੈਨੂੰ ਪਹਿਲੀ ਵਾਰ ਜਿਹੜਾ ਹੈਗਾ ਆਨਲਾਈਨ ਸ਼ੁਰੂ ਕੀਤਾ ਹੋਇਆ ਕੰਮ ਆਪਾਂ, ਆਫਲਾਈਨ ਆਪਣਾ ਛੇ ਸੱਤ ਸਾਲਾਂ ਤੋਂ ਜਿੰਨਿਆਂ ਨੂੰ ਕਰਾਇਆ ਸੁੱਖ ਨਾਲ ਸਾਰੇ ਮਾਸਟਰ ਲੱਗੇ ਨੇ। ਕੰਟੈਂਟ 'ਚ ਸੌ ਪਰਸੈਂਟ ਦਮ ਹੈ, ਮੈਂ ਇਹ ਪ੍ਰਾਊਡ ਨਾਲ ਕਹਿ ਸਕਦਾ, ਜਿੰਨੀ ਕਿ ਮਿਹਨਤ ਨਾਲ ਬਣਾਏ ਹੋਏ ਨੇ ਪੰਜ ਸੱਤ ਸਾਲਾਂ ਦੀ ਦਿਨ ਰਾਤ ਦੀ ਮਿਹਨਤ ਨਾਲ ਜਿਹੜਾ ਹੈਗਾ ਨੋਟਸ, ਕੰਟੈਂਟ ਸੌ ਪਰਸੈਂਟ ਦਾ ਮੈਂ। ਟੈਕਨੀਕਲੀ ਹੋ ਸਕਦਾ ਵੀ ਤੁਹਾਨੂੰ ਜਿਹੜਾ ਹੈਗਾ ਦੇਖਣ 'ਚ ਮੈਂ ਉਹਨਾਂ ਸ਼ਿੰਗਾਰ ਕੇ ਜੇ ਨਾ ਲਿਆਇਆ ਹੋਵਾਂ ਜਿਹੜਾ ਹੈਗਾ, ਜੇ ਤੁਹਾਨੂੰ ਉਹ ਸੋਹਣੀ ਲੱਗਦੀ ਚੀਜ਼ ਸ਼ਿੰਗਾਰ ਕੇ ਜੇ ਆਲੇ ਦੁਆਲੇ ਪੀਪੀਟੀ ਜਿਹੀ ਬਣੀ ਹੋਵੇ ਸੋਹਣੀ ਜਿਹੀ, ਫਿਰ ਸਵਾਦ ਆਉਂਦਾ, ਫਿਰ ਨਹੀਂ ਲੋਟ ਆਉਣਾ ਆਪਣਾ। ਜੇ ਤੁਹਾਨੂੰ ਕੰਟੈਂਟ ਤੱਕ ਮਤਲਬ ਹੈ ਤਾਂ ਹਰੇਕ ਨੂੰ ਕੰਟੈਂਟ ਤੱਕ ਹੀ ਹੁੰਦਾ, ਤਾਂ ਤੁਸੀਂ ਜਿਹੜਾ ਹੈਗਾ ਇੱਥੇ welcome ਹੈ ਤੁਹਾਡਾ, ਤੇ ਤੁਹਾਨੂੰ ਉਹ ਕੰਟੈਂਟ ਮਿਲੂਗਾ ਕਿ ਇਹ ਤੋਂ ਬਾਹਰ ਕੁਝ ਵੀ ਨਹੀਂ ਆਊਗਾ। ਅੰਮ੍ਰਿਤਾ ਪ੍ਰੀਤਮ ਬਾਰੇ ਪੜ੍ਹੋਗੇ ਤਾਂ ਪਤਾ ਲੱਗ ਜੂ ਕਿ ਇਹ ਤੋਂ ਬਾਅਦ ਅੰਮ੍ਰਿਤਾ ਪ੍ਰੀਤਮ ਬਾਰੇ ਕੋਈ ਸਵਾਲ ਨਹੀਂ ਬਣਦਾ ਜਿਹੜਾ ਪੇਪਰ 'ਚ ਆਪਾਂ ਰੱਖਤਾ ਹੋਵੇ। ਆਇਆ ਹੋਇਆ ਉੱਠ ਦਰਦਮੰਦਾਂ ਦੇ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸਾਂ ਵਿਛੀਆਂ, ਲਹੂ ਤੇ ਲਹੂ ਦੀ ਭਰੀ ਚਨਾਬ। ਲਹੂ ਤੇ ਤੇ ਅੱਗੇ ਆਉਣਾ ਸੀ, ਤੇ ਲਹੂ ਦੀ ਭਰੀ ਚਨਾਬ। ਕਾਵਿ ਸਤਰਾਂ ਕਿਸ ਦੀਆਂ ਨੇ? ਸਾਨੂੰ ਪਤਾ ਇਹ ਕਿਹੜੀਆਂ ਇੱਥੇ ਲਿਖਿਆ ਹੋਇਆ ਵਾਰਸ ਸ਼ਾਹ ਦੀਆਂ ਨੇ, ਮੋਹਨ ਸਿੰਘ ਦੀਆਂ, ਫਿਰੋਜ਼ ਬਿਨ ਸ਼ਰਫ ਦੀਆਂ, ਤਾਂ ਉਪਰੋਕਤ ਕੋਈ ਨਹੀਂ ਆਨਸਰ ਆ ਜੂ ਕਿਉਂਕਿ ਅੰਮ੍ਰਿਤਾ ਪ੍ਰੀਤਮ ਦੀਆਂ ਨੇ। ਵਾਰਸ ਸ਼ਾਹ ਤਾਂ ਕਹਿ ਰਹੀ ਹੈ ਉਸ ਕਵਿਤਾ 'ਚ, ਜਦੋਂ ਜਿਹੜਾ ਹੈਗਾ ਉੱਨੀ ਸੌ ਸੰਤਾਲੀ ਬਾਰੇ ਦੇਖ ਕੇ ਕਹਿ ਰਹੀ ਹੈ ਕਿ ਉੱਠ ਦਰਦਮੰਦਾਂ ਦੇ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ, ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਸ ਸ਼ਾਹ ਨੂੰ ਕਹਿਣ। ਉਹ ਤੋਂ ਬਾਅਦ ਕਹਿੰਦੀ ਹੈ ਕਿ ਉੱਠ ਦਰਦਮੰਦਾਂ ਦੇ ਦਰਦੀਆ, ਉੱਠ ਤੱਕ ਆਪਣਾ ਪੰਜਾਬ। ਜਿਹੜਾ ਹੈਗਾ ਇਹ ਸੰਤਾਲੀ ਦੀ ਕਵਿਤਾ ਤੇ ਹੈਗੀ ਆ। ਅੱਜ ਆਖਾਂ ਵਾਰਸਾਂ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਖੋਲ। ਤਾਂ ਉਸ ਕਵਿਤਾ ਚੋਂ ਜਿਹੜੀ ਹੈਗੀ ਹੈ ਵਾਰਸਾ ਕਵਿਤਾ ਚੋਂ ਜਿਹੜੀ ਇਹ ਜਿਹੜੀ ਹੈਗੀਆਂ ਨੇ ਸਤਰਾਂ ਨੇ, ਤਾਂ ਇਹ ਕਿਹਦੀਆਂ ਨੇ? ਅੰਮ੍ਰਿਤਾ ਪ੍ਰੀਤਮ ਦੀਆਂ। ਇਹ ਵੀ ਪੇਪਰ 'ਚ ਆਇਆ ਹੋਇਆ। ਆਹ ਸਵਾਲ ਵੀ, ਉਸ ਤੋਂ ਬਾਅਦ ਆਪਾਂ ਆਪਣੇ ਸਵਾਲ ਸ਼ੁਰੂ ਕਰਾਂਗੇ। ਆਹ ਸਵਾਲ ਵੀ ਪੇਪਰ 'ਚ ਆਇਆ ਹੋਇਆ, ਇੱਕ ਸੀ ਅਨੀਤਾ ਰਚਨਾ ਦੀ ਵਿਧਾ ਹੈ। ਸਾਨੂੰ ਪਤਾ ਇਹ ਕੀ ਹੈਗਾ, ਅੰਮ੍ਰਿਤਾ ਪ੍ਰੀਤਮ ਦਾ ਨਾਵਲ ਹੈ ਇੱਕ ਸੀ ਅਨੀਤਾ। ਕਿਹੜਾ ਨਾਵਲ ਹੈ? ਜਿਹਦੇ 'ਚ ਜਿਹੜਾ ਹੈਗਾ ਹੈਗਾ ਅੰਮ੍ਰਿਤਾ ਪ੍ਰੀਤਮ ਦੀ ਜ਼ਿੰਦਗੀ ਨਾਲ ਰਲਦਾ ਮਿਲਦਾ ਨਾਵਲ ਹੈ, ਕਿਉਂਕਿ ਉਹਦੇ ਉਹਦੇ 'ਚ ਵੀ ਤਿੰਨ ਪਾਤਰ ਸੀ, ਇੱਕ ਅਨੀਤਾ ਸੀਗੀ, ਇੱਕ ਉਹਦੇ 'ਚ ਦੋ ਪਾਤਰ ਹੋਰ ਸੀ, ਇਕਬਾਲ ਸੀਗਾ, ਇੱਕ ਉਹਦੇ 'ਚ ਹੋਰ ਸੀਗਾ। ਤਾਂ ਜਿਹੜਾ ਹੈਗਾ ਉਹਦਾ ਹੈਗਾ ਇਮਰੋਜ਼ ਤੇ ਸਾਹਿਰ ਨਾਲ ਮਿਲਦਾ ਜੁਲਦਾ ਹੈਗੀ ਹੈ। ਇਹਨਾਂ ਤਿੰਨਾਂ ਦੀ ਦੁਆਲੇ ਘੁੰਮਦੀ ਲੱਗਦੀ ਹੈ। ਨਾਵਲ ਵੀ ਇਹਨਾਂ ਦੀ ਜ਼ਿੰਦਗੀ ਨਾਲ ਮਿਲਦਾ, ਇੱਕ ਸੀ ਅਨੀਤਾ ਜਿਹੜਾ ਹੈਗਾ ਮਿਲਦਾ ਜੁਲਦਾ ਨਾਵਲ ਹੈ ਅੰਮ੍ਰਿਤਾ ਪ੍ਰੀਤਮ ਦੀ ਜ਼ਿੰਦਗੀ ਨਾਲ। ਹੁਣ ਆਪਾਂ ਸ਼ੁਰੂ ਕਰਦੇ ਹਾਂ, ਆਪਾਂ ਲੈ ਕੇ ਆਏ ਸਵਾਲ। ਅੰਮ੍ਰਿਤਾ ਪ੍ਰੀਤਮ ਦੀ ਕਿਤਾਬ ਪਿੰਜਰ ਤੇ ਦੋ ਹਜ਼ਾਰ ਤਿੰਨ ਵਿੱਚ ਕਿਸ ਨੇ ਫਿਲਮ ਬਣਾਈ? ਗੁਰਵਿੰਦਰ ਸਿੰਘ ਨੇ ਬਣਾਈ, ਰਾਮ ਪ੍ਰਕਾਸ਼ ਨੇ ਬਣਾਈ, ਓਮ ਪ੍ਰਕਾਸ਼ ਓਮ ਪ੍ਰਕਾਸ਼ ਵਾਲਮੀਕੀ ਨੇ ਬਣਾਈ ਜਾਂ ਜਿਹੜਾ ਹੈਗਾ ਚੰਦ ਚੰਦਰ ਪ੍ਰਕਾਸ਼ ਦਵਿਵੇਦੀ ਨੇ। ਗੁਰਵਿੰਦਰ ਸਿੰਘ ਨੇ ਤਾਂ ਜਿਹੜਾ ਹੈਗਾ ਹੈਗਾ ਸਾਡਾ ਗੁਰਦਿਆਲ ਸਿੰਘ ਹੈ, ਉਹਦੀ ਦੋ ਨਾਵਲਾਂ ਦੀ ਫਿਲਮ ਬਣੀ ਹੈ, ਇੱਕ ਮੜੀ ਦਾ ਦੀਵਾ ਤੇ ਇੱਕ ਜਿਹੜੀ ਹੈਗੀ ਹੈ ਕਿ ਮੜੀ ਦਾ ਦੀਵਾ ਤੇ ਦੂਸਰਾ ਅੱਧ ਚਾਨਣੀ ਰਾਤ ਤੇ ਤੇ ਬਣੀ ਹੈ। ਨਹੀਂ, ਅੱਧ ਚਾਨਣੀ ਰਾਤ ਤੇ ਨਹੀਂ ਬਣੀ, ਹਾਂ ਤਾਂ ਉਹ ਉਹਦੇ ਤੇ ਬਣਾਈ ਹੈ ਗੁਰਵਿੰਦਰ ਸਿੰਘ ਨੇ। ਤਾਂ ਜਿਹੜਾ ਹੈਗਾ ਗੁਰਦਿਆਲ ਸਿੰਘ ਦੀ ਇੱਕ ਫਿਲਮ ਜਿਹੜੀ ਹੈਗੀ ਉਹਦੇ ਤੇ ਬਣਾਈ ਹੈ। ਤਾਂ ਇਹਦੇ ਤੇ ਪਿੰਜਰ ਤੇ ਕਿਹਨੇ ਬਣਾਈ ਦੋ ਹਜ਼ਾਰ ਤਿੰਨ ਚ? ਚੰਦਰ ਪ੍ਰਕਾਸ਼ ਦਵਿਵੇਦੀ ਨੇ ਬਣਾਈ ਹੈ ਫਿਲਮ, ਚੰਦਰ ਪ੍ਰਕਾਸ਼ ਦਵਿਵੇਦੀ ਨੇ ਬਣਾਈ ਹੈਗੀ। ਅੰਮ੍ਰਿਤਾ ਪ੍ਰੀਤਮ ਦੀ ਕਿਹੜੀ ਕਿਤਾਬ ਵਿੱਚ ਪ੍ਰਯੋਗਵਾਦ ਦੀ ਸੁਰ ਮਿਲਦੀ ਹੈ? ਅਗਲਾ ਸਵਾਲ ਆ ਗਿਆ, ਅੰਮ੍ਰਿਤਾ ਪ੍ਰੀਤਮ ਦੀ ਕਿਹੜੀ ਕਿਤਾਬ ਵਿੱਚ? ਦੇਖੋ, ਤਵਾਰੀਖ ਮੈਂ ਹਿੰਦ ਦੀ ਜਿਹੜਾ ਹੈਗਾ ਅੱਗੇ ਸਵਾਲ ਆਊਗਾ ਤਾਂ ਨਹੀਂ ਦੱਸਦਾ। ਠੰਡੀਆਂ ਕਿਰਨਾਂ ਤੇ ਜਿਉਂਦਾ ਜੀਵਨ ਉਹਦੀਆਂ ਪਹਿਲੀਆਂ ਕਵਿਤਾਵਾਂ, ਪਹਿਲੀਆਂ ਸੰਗ੍ਰਹਿ ਨੇ। ਪਹਿਲੀ ਕਿਤਾਬ ਉਹਦੀ ਠੰਡੀਆਂ ਕਿਰਨਾਂ ਸੀ ਕਵਿਤਾ ਦੀ, ਦੂਸਰੀ ਜਿਉਂਦਾ ਜੀਵਨ ਸੀ। ਤਾਂ ਇਸ ਤਰ੍ਹਾਂ ਉਹ ਆਦਰਸ਼ਵਾਦੀ, ਧਾਰਮਿਕ, ਰਵਾਇਤੀ ਲਿਖਦੀ ਹੈ। ਤਾਂ ਕਾਗਜ਼ ਤੇ ਕੈਨਵਸ ਤੱਕ ਪਹੁੰਚਦੇ ਹੋਏ ਉਹ ਜਿਹਦੇ ਜਿਹਦੇ ਉਹਨੂੰ ਗਿਆਨਪੀਠ ਅਵਾਰਡ ਵੀ ਮਿਲਿਆ ਹੈਗਾ। ਕਾਗਜ਼ ਤੇ ਕੈਨਵਸ ਨੂੰ ਜਿਹੜਾ ਹੈਗਾ ਗਿਆਨਪੀਠ ਅਵਾਰਡ ਵੀ ਮਿਲਿਆ। ਉੱਨੀ ਸੌ ਸੱਤਰ 'ਚ ਛਪਦੀ ਹੈ ਕਾਗਜ਼ ਤੇ ਕੈਨਵਸ ਤੇ ਉੱਨੀ ਸੌ ਅੱਸੀ ਇਕਿਆਸੀ ਦੇ ਵਿੱਚ ਇਹਨੂੰ ਜਿਹੜਾ ਹੈਗਾ ਗਿਆਨਪੀਠ ਅਵਾਰਡ ਮਿਲਦਾ ਕਾਗਜ਼ ਤੇ ਕੈਨਵਸ ਨੂੰ। ਤਾਂ ਇਹ ਤੇ ਜਿਹੜੇ ਹੈਗੀ ਹੈ ਪ੍ਰਯੋਗਵਾਦ ਦੀ ਸੁਰ ਮਿਲਦੀ ਹੈ ਅੰਮ੍ਰਿਤਾ ਪ੍ਰੀਤਮ ਦੇ ਇਸ ਕਾਵਿ ਸੰਗ੍ਰਹਿ ਵਿੱਚ ਪ੍ਰਯੋਗਵਾਦ ਦੀ ਸੁਰ ਮਿਲਦੀ ਹੈਗੀ। ਅੰਮ੍ਰਿਤਾ ਪ੍ਰੀਤਮ ਦੀ ਵਾਰਤਕ ਦੀ ਪਹਿਲੀ ਕਿਤਾਬ ਕਿਹੜੀ ਹੈ? ਇਹ ਛੱਬੀ ਨਹੀਂ, ਇੱਥੇ ਮੈਂ ਸੱਤੀ ਕਰਤਾ ਸੀ, ਦੁਬਾਰੇ ਫਿਰ ਕਿੱਦਾਂ ਹੋ ਗਿਆ? ਇੱਥੇ ਮੈਂ ਸੱਤੀ ਵਰੇ ਇਹ ਮੈਂ ਕਰਤਾ ਸੀ ਸੱਤੀ ਇੱਥੇ, ਚਲੋ ਸੱਤੀ ਮੈਂ ਕਰਤਾ ਸੀ ਇੱਥੇ। ਕਲਾਸ ਮੈਂ ਕਲਾਸ ਲਾ ਰਿਹਾ ਬਸ, ਮੈਂ ਦਸ ਮਿੰਟ ਤੱਕ ਆਉਣਾ, ਦਸ ਮਿੰਟ ਤੱਕ ਆਉਣਾ ਬਾਹਰ। ਅੱਗੇ ਹੈਗਾ ਜੀ, ਅੰਮ੍ਰਿਤਾ ਪ੍ਰੀਤਮ ਦੀ ਵਾਰਤਕ ਦੀ ਪਹਿਲੀ ਕਿਤਾਬ ਕਿਹੜੀ ਹੈ? ਸੱਤੀ ਵਰੇ ਬਾਅਦ, ਸੱਤੀ ਕਰਤਾ ਸੀ ਮੈਂ ਇੱਥੇ, ਭਾਰਤ ਦੇ ਉਸਰਈਏ, ਭਾਰਤ ਤੇਰੀ ਜੈ ਹੋਵੇ, ਦਿੱਲੀ ਦੀਆਂ ਗਲੀਆਂ। ਤਾਂ ਵਾਰਤਕ ਦੀ ਕਿਤਾਬ ਦਿੱਲੀ ਦੀਆਂ ਗਲੀਆਂ ਕੀ ਹੈ? ਨਾਵਲ ਹੈ ਅੰਮ੍ਰਿਤਾ ਪ੍ਰੀਤਮ ਦਾ। ਭਾਰਤ ਤੇਰੀ ਜੈ ਹੋਵੇ ਕੁਝ ਵੀ ਨਹੀਂ ਹੈਗਾ। ਸੱਤੀ ਜਿਹੜੀ ਸੱਤੀ ਵਰੇ ਬਾਅਦ ਇਹ ਕਹਾਣੀ ਸੰਗ੍ਰਹਿ, ਅੱਗੇ ਜਾ ਕੇ ਆ ਜਾਊ ਇਹਦੀ ਗੱਲ। ਤਾਂ ਇਹ ਹੈਗਾ ਗਾ ਭਾਰਤ ਦੇ ਉਸਰਈਏ ਪਹਿਲਾ ਵਾਰਤਕ ਸੰਗ੍ਰਹਿ ਸੀਗਾ ਅੰਮ੍ਰਿਤਾ ਪ੍ਰੀਤਮ ਦਾ, ਭਾਰਤ ਦੇ ਉਸਰਈਏ ਆ ਆ ਗਿਆ, ਇੱਥੇ ਕੀਤਾ ਸੀ ਸੱਤੀ। ਅੰਮ੍ਰਿਤਾ ਪ੍ਰੀਤਮ ਦਾ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਹੈਗਾ? ਦੇਖੋ, ਭਾਰਤ ਦੇ ਉਸਰਈਏ ਦਾ ਵਾਰਤਕ ਤੁਹਾਨੂੰ ਦੱਸਤਾ, ਕੁਛ ਵੀ ਨਹੀਂ। ਦਿੱਲੀ ਦੀਆਂ ਗਲੀਆਂ ਨਾਵਲ ਦਾ ਕੀ ਬਚਿਆ? ਇਹ ਹੈਗਾ ਕਹਾਣੀ ਸੰਗ੍ਰਹਿ, ਪਹਿਲਾ ਕਹਾਣੀ ਸੰਗ੍ਰਹਿ ਹੈਗਾ ਸੱਤੀ ਵਰੇ ਬਾਅਦ ਅੰਮ੍ਰਿਤਾ ਪ੍ਰੀਤਮ ਦਾ ਪਹਿਲਾ ਕਹਾਣੀ ਸੰਗ੍ਰਹਿ ਹੈਗਾ। ਅੰਮ੍ਰਿਤਾ ਪ੍ਰੀਤਮ ਨੇ ਆਪਣਾ ਪਹਿਲਾ ਮੈਗਜ਼ੀਨ ਨਵੀਂ ਦੁਨੀਆ ਪਹਿਲੀ ਵਾਰ ਕਦੋਂ ਪ੍ਰਕਾਸ਼ਿਤ ਕੀਤਾ? ਉੱਨੀ ਸੌ ਚੌਂਤੀ ਪੈਂਤੀ, ਸੈਂਤੀ ਅਠੱਤੀ, ਚਾਲੀ ਇਕਤਾਲੀ ਜਾਂ ਛਿਆਹਠ ਚ? ਤਾਂ ਜਿਹੜਾ ਹੈਗਾ ਅੰਮ੍ਰਿਤਾ ਪ੍ਰੀਤਮ ਨੇ ਆਪਣਾ ਜਿਹੜਾ ਮੈਗਜ਼ੀਨ ਹੈਗਾ ਨਵੀਂ ਦੁਨੀਆ ਉੱਨੀ ਸੌ ਸੈਂਤੀ ਅਠੱਤੀ ਚ ਪ੍ਰਕਾਸ਼ਿਤ ਕੀਤਾ, ਉੱਨੀ ਸੌ ਸੈਂਤੀ ਅਠੱਤੀ ਵਿੱਚ ਪ੍ਰਕਾਸ਼ਿਤ ਕੀਤਾ ਪਹਿਲਾ ਮੈਗਜ਼ੀਨ ਜਿਹੜਾ ਹੈਗਾ ਸੀਗਾ। ਉਸ ਤੋਂ ਬਾਅਦ ਤਾਂ ਉਹਨੇ ਦੋ ਨਾਮ ਮੈਗਜ਼ੀਨ ਹੋਰ ਵੀ ਕੱਢੇ ਨੇ, ਅੱਗੇ ਜਾ ਕੇ ਆਪਾਂ ਗੱਲ ਕਰਾਂਗੇ। ਤਾਂ ਤੀਸਰਾ ਮੈਗਜ਼ੀਨ ਜਿਹੜਾ ਹੈਗਾ ਸੀ ਮੇਨ, ਜਿਹੜਾ ਬਹੁਤ ਪ੍ਰਸਿੱਧ ਹੋਇਆ ਸੀ ਮਰੋਜ ਨਾਲ ਮਿਲ ਕੇ ਨਾਗਮਣੀ ਕੱਢਿਆ ਸੀ, ਜਿਹੜਾ ਉੱਨੀ ਸੌ ਛਿਆਹਠ ਵਿੱਚ ਪ੍ਰਕਾਸ਼ਿਤ ਕੀਤਾ ਸੀ, ਉੱਨੀ ਸੌ ਛਿਆਹਠ ਚ ਕੀਤਾ ਸੀਗਾ।
ਤੇ ਅੱਗੇ ਆ ਗਿਆ ਅੰਮ੍ਰਿਤਾ ਪ੍ਰੀਤਮ ਦੀ ਕਿਤਾਬ ਮੈਂ ਤਵਾਰੀਖ ਹਾਂ ਹਿੰਦ ਦੀ ਵਿੱਚ ਸੁਰ ਪ੍ਰਧਾਨਤਾ ਹੀ ਨਹੀਂ ਦੱਸਿਆ ਸੀ ਉੱਤੇ ਕਿ ਤੁਹਾਨੂੰ ਕਿਹਾ ਸੀ ਅੱਗੇ ਆਊਗਾ। ਮੈਂ ਤਵਾਰੀਖ ਹਾਂ ਹਿੰਦ ਚ ਮੈਂ ਤੁਹਾਨੂੰ ਦੱਸਿਆ ਜਿਹੜੀ ਪਹਿਲੀਆਂ ਕਿਤਾਬਾਂ ਕਵਿਤਾਵਾਂ ਸੀਗੀਆਂ, ਤਿੰਨ ਭਾਗਾਂ 'ਚ ਵੰਡਿਆ ਜਾਂਦਾ ਉਹਦੀ ਕਵਿਤਾ ਨੂੰ। ਪਹਿਲੇ ਜਿਹੜੀ ਪਹਿਲੀ ਤਰ੍ਹਾਂ ਦੀ ਕਵਿਤਾ ਸੀ ਉਹਦੀ, ਪਹਿਲਾ ਕਾਵਿ ਸੰਗ੍ਰਹਿ ਸੀਗਾ ਠੰਡੀਆਂ ਕਿਰਨਾਂ, ਦੂਸਰਾ ਸੀ ਜਿਉਂਦਾ ਜੀਵਨ ਜਾਂ ਤੀਸਰਾ ਅੰਮ੍ਰਿਤ ਲਹਿਰਾਂ। ਇਹ ਉਹਦੀ ਰਵਾਇਤੀ ਧਾਰਮਿਕ ਕਵਿਤਾ ਵੱਜਦੀ ਹੈ, ਧਾਰਮਿਕ ਰਵਾਇਤੀ ਜਾਂ ਸਦਾਚਾਰਕ ਕਵਿਤਾ ਕਹੀ ਜਾਂਦੀ ਹੈ। ਜਿਹੜੀ ਦੂਸਰੀ ਤਰ੍ਹਾਂ ਦੀ ਉਹਦੀ ਕਵਿਤਾ ਜਿਹੜੀ ਹੈਗੀ ਹੈ, ਉਹ ਇਸ ਤਰ੍ਹਾਂ ਦੀਆਂ ਉਹ 'ਚ ਜਿਹੜੀ ਹੈਗੀ ਹੈ ਕਹਾਣੀ ਸੰਗ੍ਰਹਿ, ਮੈਂ ਤਵਾਰੀਖ ਹਿੰਦ ਦੀ ਪ੍ਰਗਤੀਵਾਦੀ ਕਵਿਤਾ ਲਿਖਣੀ ਸ਼ੁਰੂ ਕਰਦੀ ਹੈ, ਉਹ ਪ੍ਰਗਤੀਵਾਦੀ ਸੁਰ ਹੈਗਾ ਉਹਨਾਂ ਕਵਿਤਾਵਾਂ 'ਚ। ਤੀਸਰੀ ਕਾਗਜ਼ ਤੇ ਕੈਨਵਸ ਵਰਗੀਆਂ 'ਚ ਪ੍ਰਯੋਗਵਾਦੀ, ਇਹ ਆਪਾਂ ਗੱਲ ਕਰ ਆਏ। ਅੰਮ੍ਰਿਤਾ ਪ੍ਰੀਤਮ ਦੀ ਸਮ- ਦੀ ਸਮਕਾਲੀ ਲੇਖਕ ਨਹੀਂ ਹੈ ਪੀਰੋ ਤਿੰਨੇ ਲੇਖਕ ਅੰਮ੍ਰਿਤਾ ਪ੍ਰੀਤਮ ਦੇ ਵੇਲੇ ਜਾਂ ਉਹ ਤੋਂ ਪਹਿਲਾਂ ਹੈਗੀਆਂ ਸੀ। ਹਰਨਾਮ ਕੌਰ ਜਿਹੜੀ ਹੈਗੀ ਹੈ ਉਹਦੀ ਸਮਕਾਲੀ ਲੇਖਕ ਹੈ, ਪ੍ਰਭਜੋਤ ਕੌਰ ਵੀ ਉਹਦੇ ਲਿਖ ਰਹੀ ਸੀ। ਪੀਰੋ ਪ੍ਰੇਮਣ ਉਹ ਤੋਂ ਪਹਿਲਾਂ ਦੀ ਲੇਖਕ ਹੈਗੀ, ਸਮਕਾਲੀ ਨਹੀਂ ਹੈਗੀ। ਪੀਰੋ ਪ੍ਰੇਮਣ ਉਹਦੀ ਸਮਕਾਲੀ ਲੇਖਕ ਨਹੀਂ ਹੈਗੀ, ਪਹਿਲਾਂ ਦੀ ਲੇਖਕ ਹੈ ਅੰਮ੍ਰਿਤਾ ਪ੍ਰੀਤਮ। ਅੰਮ੍ਰਿਤਾ ਪ੍ਰੀਤਮ ਦਾ ਜਨਮ ਕਦੋਂ ਹੋਇਆ? ਉੱਨੀ ਅਗਸਤ ਉੱਨੀ ਸੌ ਉੱਨੀ ਨੂੰ, ਇਕੱਤੀ ਅਕਤੂਬਰ ਉੱਨੀ ਸੌ ਉੱਨੀ ਨੂੰ, ਇਕੱਤੀ ਅਗਸਤ ਉੱਨੀ ਸੌ ਉੱਨੀ ਨੂੰ ਜਾਂ ਉੱਨੀ ਅਗਸਤ ਉੱਨੀ ਸੌ ਇਕੱਤੀ ਨੂੰ? ਉੱਨੀ ਸੌ ਉੱਨੀ ਨੂੰ ਹੋਇਆ, ਇਕੱਤੀ ਅਗਸਤ ਉੱਨੀ ਸੌ ਉੱਨੀ ਨੂੰ ਅੰਮ੍ਰਿਤਾ ਪ੍ਰੀਤਮ ਦਾ ਜਿਹੜਾ ਹੈਗਾ ਹੈਗਾ ਜਨਮ ਹੋਇਆ ਹੈ। ਸਾਹਿਤਕ ਮੈਗਜ਼ੀਨ ਨਾਗਜਣੀ ਨਾਗਮਣੀ ਕਦੋਂ ਛਪਣ ਲੱਗਿਆ? ਮੈਂ ਤੁਹਾਨੂੰ ਉੱਪਰ ਵੀ ਦੱਸਿਆ ਹੈ ਕਿ ਉੱਨੀ ਸੌ ਛਿਆਹਠ ਵਿੱਚ ਛਪਣ ਲੱਗਿਆ ਸੀ। ਸਾਹਿਤਕ ਮੈਗਜ਼ੀਨ ਨਾਗਮਣੀ ਅੰਮ੍ਰਿਤਾ ਪ੍ਰੀਤਮ ਨੇ ਇਮਰੋਜ਼ ਨਾਲ ਮਿਲ ਕੇ ਕੱਢਿਆ ਸੀ। ਨਾਗਮਣੀ ਜਿਹੜਾ ਹੈਗਾ ਇਮਰੋਜ਼ ਨਾਲ ਮਿਲ ਕੇ। ਅੰਮ੍ਰਿਤਾ ਪ੍ਰੀਤਮ ਨੇ ਸਭ ਤੋਂ ਪਹਿਲਾਂ ਕਿਹੜਾ ਮੈਗਜ਼ੀਨ ਕੱਢਿਆ? ਦੇਖੋ ਆਪਾਂ ਗੱਲ ਕਰਿਆ ਨਵੀਂ ਦੁਨੀਆ ਸਭ ਤੋਂ ਪਹਿਲਾਂ ਕੱਢਿਆ, ਨਵੀਂ ਦੁਨੀਆ ਸਭ ਤੋਂ ਪਹਿਲਾਂ ਕੱਢਿਆ। ਉਦੋਂ ਬਾਅਦ ਫਿਰ ਉਹਨੇ ਕੱਢਿਆ ਹਿਤਕਾਰੀ, ਹਿਤਕਾਰੀ ਮੈਗਜ਼ੀਨ ਕੱਢਿਆ ਸੀ। ਇਹ ਇਹ ਹਿਤਕਾਰੀ ਮੈਗਜ਼ੀਨ ਸੀ ਜਿਹੜਾ, ਇਹ ਤਿਮਾਹੀ ਸੀਗਾ, ਇਹ ਤਿੰਨ ਮਹੀਨਿਆਂ ਬਾਅਦ ਛਪਦਾ ਸੀ, ਇਹ ਤਿਮਾਹੀ ਮੈਗਜ਼ੀਨ ਸੀ। ਨਵੀਂ ਦੁਨੀਆ ਜਿਹੜਾ ਹੈਗਾ ਸੀ ਇਹ ਮਾਸਿਕ ਸੀਗਾ, ਇਹ ਮਹੀਨੇ ਬਾਅਦ ਛਪਦਾ ਸੀ। ਨਾਗਮਣੀ ਵੀ ਜਿਹੜਾ ਹੈਗਾ ਇਸ ਤਰ੍ਹਾਂ ਹੀ ਸੀਗਾ। ਤੇ ਠੰਡੀਆਂ ਕਿਰਨਾਂ ਉਹਦੇ ਉਹਦਾ ਪਹਿਲਾ ਕਾਵਿ ਸੰਗ੍ਰਹਿ ਸੀ, ਪਹਿਲਾ ਕਾਵਿ ਸੰਗ੍ਰਹਿ ਸੀ। ਆ ਆ ਗਿਆ ਅਗਲਾ ਸਵਾਲ ਕਿ ਅੰਮ੍ਰਿਤਾ ਪ੍ਰੀਤਮ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਠੰਡੀਆਂ ਕਿਰਨਾਂ, ਮੈਂ ਕਿੰਨੇ ਵਾਰ ਕਿਹਾ ਆ, ਠੰਡੀਆਂ ਕਿਰਨਾਂ ਪਹਿਲਾ ਕਾਵਿ ਸੰਗ੍ਰਹਿ ਸੀ। ਦੂਸਰੀ ਕਵਿਤਾ ਸੀ ਕਾਵਿ ਸੰਗ੍ਰਹਿ ਸੀ ਜਿਉਂਦਾ ਜੀਵਨ, ਤੀਸਰਾ ਸੀਗਾ ਅੰਤਮ ਲਹਿਰਾਂ, ਅਗਲੀ ਸੀ ਲੋਕ ਪੀੜਾਂ। ਅੰਮ੍ਰਿਤਾ ਪ੍ਰੀਤਮ ਦੀਆਂ ਕਵਿਤਾਵਾਂ ਦੀਆਂ ਕਿਤਾਬਾਂ ਨੇਗੀਆਂ। ਤੇਰਵਾਂ ਸਵਾਲ ਜੇ ਦੇਖੀਏ, ਛੇ ਸਵਾਲਾਂ ਨੂੰ ਛੱਡ ਦਈਏ ਉੱਪਰਲੇ ਨੂੰ ਉੱਨੀਵਾਂ ਬਣ ਜਾਂਦਾ ਹੈ। ਅੰਮ੍ਰਿਤਾ ਪ੍ਰੀਤਮ ਦਾ ਉੱਨੀ ਸੌ ਪੈਂਤੀ ਵਿੱਚ ਕਿਹੜਾ ਕਾਵਿ ਸੰਗ੍ਰਹਿ ਛਪਿਆ? ਉੱਨੀ ਸੌ ਪੈਂਤੀ ਚ ਕਿਹੜਾ? ਉੱਨੀ ਸੌ ਪੈਂਤੀ ਚ ਉਹਦਾ ਪਹਿਲਾ ਕਾਵਿ ਸੰਗ੍ਰਹਿ ਛਪਿਆ ਸੀ। ਪਹਿਲਾ ਕਿਹੜਾ ਸੀ? ਠੰਡੀਆਂ ਕਿਰਨਾਂ। ਤਾਂ ਇਹ ਉੱਨੀ ਸੌ ਪੈਂਤੀ ਚ ਛਪਦਾ ਠੰਡੀਆਂ ਕਿਰਨਾਂ, ਪਹਿਲਾ ਕਾਵਿ ਸੰਗ੍ਰਹਿ ਉੱਨੀ ਸੌ ਪੈਂਤੀ ਚ ਛਪਦਾ ਹੈਗਾ ਠੰਡੀਆਂ ਕਾਵਿ। ਅੰਮ੍ਰਿਤਾ ਪ੍ਰੀਤਮ ਦਾ ਪਹਿਲਾ ਸਫ਼ਰਨਾਮਾ ਕਿਹੜਾ ਹੈ? ਦੇਖੋ ਇਹਨਾਂ ਚੋਂ ਜਿਹੜੇ ਹੈਗੇ ਨੇਗੇ ਤਿੰਨ ਸਫ਼ਰਨਾਮੇ, ਇੱਕ ਸਫ਼ਰਨਾਮਾ ਨਹੀਂ ਹੈਗਾ। ਉਹ ਚੋਂ ਪਹਿਲਾ ਸਫ਼ਰਨਾਮਾ ਜਿਹੜਾ ਹੈਗਾ ਬਾਰੀਆਂ ਝਰੋਖੇ, ਪਹਿਲਾ ਸਫ਼ਰਨਾਮਾ, ਸਫ਼ਰਨਾਮੇ ਚੋਂ ਪਹਿਲਾ ਸਫ਼ਰਨਾਮਾ ਅੰਮ੍ਰਿਤਾ ਪ੍ਰੀਤਮ ਦਾ ਹੈਗਾ ਗਾ ਬਾਰੀਆਂ ਝਰੋਖੇ। ਅੰਮ੍ਰਿਤਾ ਪ੍ਰੀਤਮ ਦਾ ਹੇਠ ਲਿਖਿਆ ਚੋਂ ਕਿਹੜਾ ਸਫ਼ਰਨਾਮਾ ਨਹੀਂ ਹੈ? ਮੈਂ ਹੁਣੇ ਤੁਹਾਨੂੰ ਉੱਪਰ ਦੱਸਿਆ ਵੀ ਤਿੰਨ ਹੈਗੇ, ਇੱਕ ਨਹੀਂ ਹੈਗਾ। ਤਾਂ ਕੀ ਹੈਗਾ ਗਾ? ਬਾਰੀਆਂ ਝਰੋਖੇ ਕੀ ਹੈ? ਸਫ਼ਰਨਾਮਾ ਹੈ। ਅੱਗ ਦੀਆਂ ਲੀਕਾਂ ਕੀ ਹੈ? ਸਫ਼ਰਨਾਮਾ ਹੈ। ਇੱਕੀ ਪੱਤੀਆਂ ਦਾ ਗੁਲਾਬ ਕੀ ਹੈ? ਸਫ਼ਰਨਾਮਾ ਹੈ। ਤਾਂ ਜਿਹੜਾ ਹੈਗਾ ਦਸਤਾਵੇਜ਼, ਇਹ ਜੀਵਨੀ ਮੂਲਕ ਰਚਨਾ ਹੈਗੀ ਹੈ ਕਿ ਇਹਦੇ 'ਚ ਜਿਹੜੇ ਹੈਗੇ ਨੇਗੇ ਅੰਮ੍ਰਿਤਾ ਪ੍ਰੀਤਮ ਨੇ ਕੀ ਹੈ, ਅਗਲੇ ਅੱਗੇ ਸਵਾਲ ਆ ਜਾਊਗਾ, ਮੈਂ ਤਾਂ ਨਹੀਂ ਦੱਸ ਰਿਹਾ, ਅੱਗੇ ਸਵਾਲ ਆ ਗਿਆ, ਇਹ ਉੱਥੇ ਦੱਸ ਦਿੰਦੇ ਆ। ਲਾਲ ਧਾਗੇ ਦਾ ਰਿਸ਼ਤਾ ਅੰਮ੍ਰਿਤਾ ਪ੍ਰੀਤਮ ਦਾ ਕੀ ਹੈ? ਲਾਲ ਧਾਗੇ ਦਾ ਰਿਸ਼ਤਾ ਅੰਮ੍ਰਿਤਾ ਪ੍ਰੀਤਮ ਦਾ ਕੀ ਹੈ? ਇਹ ਸਵੈ ਜੀਵਨੀ ਮੂਲਕ ਰਚਨਾ ਹੈਗੀ ਹੈ ਅੰਮ੍ਰਿਤਾ ਪ੍ਰੀਤਮ ਦੀ, ਸਵੈ ਜੀਵਨੀ ਮੂਲਕ ਰਚਨਾ ਹੈਗੀ ਹੈ ਅੰਮ੍ਰਿਤਾ ਪ੍ਰੀਤਮ ਦੀ।
ਤਾਂ ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਰਸੀਦੀ ਟਿਕਟ ਕਦੋਂ ਛਪੀ? ਉੱਨੀ ਸੌ ਉਣਹੱਤਰ ਚ, ਉੱਨੀ ਸੌ ਛਿਹੱਤਰ ਚ, ਉੱਨੀ ਸੌ ਅਠੱਤੀ ਚ, ਉੱਨੀ ਸੌ ਨੜਿਨਵੇਂ ਚ। ਤਾਂ ਉੱਨੀ ਸੌ ਛਿਹੱਤਰ ਵਿੱਚ ਛਪੀ ਰਸੀਦੀ ਟਿਕਟ ਸਵੈ ਜੀਵਨੀ, ਉੱਨੀ ਸੌ ਛਿਹੱਤਰ ਛਪੀ। ਬਹੁਤ ਇੰਪੋਰਟੈਂਟ ਸਵਾਲ ਨੇ, ਛੱਡ ਜਾਓਗੇ ਤੁਹਾਡੀ ਮਰਜ਼ੀ, ਜੇ ਕਿਤੇ ਛੱਡ ਕੇ ਬਾਅਦ ਚ ਲੱਗੂ ਵੀ ਯਾਰ ਉਹੀ ਆ ਗਿਆ, ਉਸ ਇੱਕ ਨੰਬਰ ਕਰਕੇ ਫਿਊਚਰ ਰਹਿ ਗਿਆ, ਤਾਂ ਔਖਾ ਹੋ ਜਾਊਗਾ। ਹੁਣ ਸਾਰੀ ਪੰਦਰਾਂ ਵੀਹ ਮਿੰਟ ਦੀ ਗੱਲ ਹੈ, ਆਪਾਂ ਕਲਾਸ ਲਾ ਕੇ ਚੰਗੀ ਤਰ੍ਹਾਂ ਰੱਟ ਲਈਏ। ਅੰਮ੍ਰਿਤਾ ਪ੍ਰੀਤਮ ਦੀ ਕਿਤਾਬ ਦਸਤਾਵੇਜ਼ ਜੋ ਉੱਨੀ ਸੌ ਅਠੱਤਰ ਵਿੱਚ ਛਪੀ, ਉਸ ਵਿੱਚ ਕੀ ਨੇ? ਅੰਮ੍ਰਿਤਾ ਪ੍ਰੀਤਮ ਦੇ ਸੁਪਨੇ ਨੇ, ਇਮਰੋਜ਼ ਦੇ ਖੱਤ ਨੇ, ਇਮਰੋਜ਼ ਦੀ ਪ੍ਰੇਮ ਕਹਾਣੀ ਹੈ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਦਸਤਾਵੇਜ਼ ਜੋ ਛਪੀ ਸੀਗੀ, ਤਾਂ ਉਹਦੇ ਚ ਕੀ ਹੈ? ਇਮਰੋਜ਼ ਤੇ ਅੰਮ੍ਰਿਤਾ ਪ੍ਰੀਤਮ ਦੇ ਜਿਹੜੇ ਹੈਗੇ ਨੇ ਖੱਤ ਨੇਗੇ, ਇਮਰੋਜ਼ ਤੇ ਅੰਮ੍ਰਿਤਾ ਪ੍ਰੀਤਮ ਦੇ ਖੱਤ ਨੇਗੇ। ਇੱਥੇ ਅੰਮ੍ਰਿਤਾ ਪ੍ਰੀਤਮ ਵੀ ਆਊ, ਅੰਮ੍ਰਿਤਾ ਪ੍ਰੀਤਮ ਤੇ ਇਮਰੋਜ਼ ਦੇ ਖੱਤ ਨੇਗੇ ਦਸਤਾਵੇਜ਼ ਉੱਨੀ ਸੌ ਅਠੱਤਰ ਵਿੱਚ। ਜਿਹੜੀ ਹੈਗੀ ਹੈਗੀ ਲਾਲ ਧਾਗੇ ਦਾ ਰਿਸ਼ਤਾ ਅੰਮ੍ਰਿਤਾ ਪ੍ਰੀਤਮ ਦੀ, ਇਹ ਉੱਨੀ ਸੌ ਉਨਾਨਵੇਂ ਵਿੱਚ ਛਪੀ ਕਿਤਾਬ ਹੈ ਲਾਲ ਧਾਗੇ ਦਾ ਰਿਸ਼ਤਾ। ਇਹ ਚ ਕੀ ਹੈ? ਇਹ ਚ ਹੈਗੇ ਆ ਅੰਮ੍ਰਿਤਾ ਦੇ ਸੁਪਨੇ ਨੇਗੇ, ਅੰਮ੍ਰਿਤਾ ਦੇ ਸੁਪਨੇ ਨੇ ਇਹਦੇ ਚ, ਜਿਹੜੀ ਹੈਗੀ ਲਾਲ ਧਾਗੇ ਦਾ ਰਿਸ਼ਤਾ ਕਿਤਾਬ। ਸਵੈ ਜੀਵਨੀ ਮੂਲ ਕਿਤਾਬਾਂ ਬਣ ਜਾਂਦੀਆਂ ਨੇ ਇਸ ਤਰ੍ਹਾਂ। ਮੌਲੀ ਤੇ ਮਹਿੰਦੀ ਅਤੇ ਪੰਜਾਬ ਦੀ ਆਵਾਜ਼ ਪੁਸਤਕਾਂ ਦੀ ਵਿਧਾ ਕੀ ਹੈ? ਮੌਲੀ ਤੇ ਮਹਿੰਦੀ ਵਿੱਚ ਕੀ ਹੈ? ਲੋ ਲੋਕ ਗੀਤ ਨੇ ਸੰਪਾਦਿਤ ਕੀਤੀ ਅੰਮ੍ਰਿਤਾ ਪ੍ਰੀਤਮ ਨੇ ਇਹ ਕਿਤਾਬ। ਆਵਾ ਪੰਜਾਬ ਦੀ ਆਵਾਜ਼ ਵੀ ਸੰਪਾਦਿਤ ਕੀਤੀ, ਇਹ 'ਚ ਵੀ ਲੋਕ ਗੀਤ ਹੈ। ਤਾਂ ਇਹਨਾਂ ਦੀ ਵਿਧਾ ਕੀ ਹੈ? ਲੋਕ ਗੀਤ ਨੇ, ਇਹਦੇ ਵਿੱਚ ਲੋਕ ਗੀਤ ਨੇਗੇ। ਅੰਮ੍ਰਿਤਾ ਪ੍ਰੀਤਮ ਨੇ ਕਿਸ ਸਿਰਲੇਖ ਹੇਠ ਦੁਨੀਆ ਦੇ ਲੋਕ ਗੀਤ? ਦੇਖੋ, ਉਹਨਾਂ ਦੋਨਾਂ 'ਚ ਤਾਂ ਭਾਰਤ ਦੇ ਲੋਕ ਗੀਤ ਸੀ, ਸਾਡੇ ਲੋਕ ਗੀਤ ਸੀਗੇ, ਪਰ ਉਹਨਾਂ ਨੇ ਇੱਕ ਕਿਤਾਬ ਛਾਪੀ ਹੈ ਦੁਨੀਆ ਦੇ ਲੋਕ ਗੀਤਾਂ ਦੀ। ਉਹ ਉਹਦਾ ਨਾਂ ਕੀ ਰੱਖਿਆ ਸੀਗਾ? ਗੀਤਾਂ ਦੀ ਚੰਗੇਰ ਰੱਖਿਆ ਸੀ। ਪੰਜਾਬ ਦੀ ਆਵਾਜ਼ ਜਾਂ ਮੌਲੀ ਤੇ ਮਹਿੰਦੀ, ਸਾਨੂੰ ਪਤਾ ਇਹ ਤਾਂ ਸਾਡੇ ਲੋਕ ਗੀਤ ਆ, ਆ ਵੀ ਸਾਡੇ ਲੋਕ ਗੀਤ ਹੈ, ਤਾਂ ਰੱਖਿਆ ਸੀ ਆਸਮਾਂ, ਉਹਦਾ ਨਾਂ ਰੱਖਿਆ ਸੀ ਆਸਮਾਂ, ਜਿਹ 'ਚ ਦੁਨੀਆ ਦੇ ਲੋਕ ਗੀਤ ਇਕੱਠੇ ਕਰਕੇ ਸੰਪਾਦਿਤ ਕਰਕੇ ਕਿਤਾਬ ਛਾਪੀ ਸੀ। ਕਿਤਾਬ ਸੰਪਾਦਿਤ ਕੀਤੀ ਹੈ ਅੰਮ੍ਰਿਤਾ ਪ੍ਰੀਤਮ ਨੇ। ਅੰਮ੍ਰਿਤਾ ਪ੍ਰੀਤਮ ਦੀ ਦਰਦਮੰਦਾਂ ਦੀ ਆਹੀ ਕਿਤਾਬ ਕਦੋਂ ਸੰਪਾਦਿਤ ਕੀਤੀ ਗਈ? ਅੰਮ੍ਰਿਤਾ ਪ੍ਰੀਤਮ ਦੀ ਦਰਦਮੰਦਾਂ ਦੀ ਆਹੀ ਕਿਤਾਬ ਕਦੋਂ ਸੰਪਾਦਿਤ ਕੀਤੀ ਗਈ? ਉੱਨੀ ਸੌ ਬਹੱਤਰ ਚ, ਉੱਨੀ ਸੌ ਤਿਹੱਤਰ ਚ, ਉੱਨੀ ਸੌ ਚੁਹੱਤਰ ਚ, ਉੱਨੀ ਸੌ ਪਚੱਤਰ ਚ। ਇਹ ਸਵਾਲ ਮੈਂ ਤੁਹਾਡੇ ਤੇ ਛੱਡਦਾ, ਇੱਕ ਅੱਧਾ ਕਮੈਂਟ ਤੁਸੀਂ ਵੀ ਕਰ ਲਓ ਕਿ ਕਦੋਂ ਸੰਪਾਦਿਤ ਕੀਤੀ ਗਈ, ਕਮੈਂਟ ਕਰੋ ਸਹੀ ਸਹੀ। ਅੰਮ੍ਰਿਤਾ ਪ੍ਰੀਤਮ ਦੀ ਪਹਿਲੀ ਅਨੁਵਾਦਿਤ ਕਿਤਾਬ ਕਿਹੜੀ ਹੈ? ਆਤਮ ਕਥਾ ਹੈ, ਤਿਆਗ ਪੱਤਰ ਹੈ, ਸੱਤ ਟਾਹਣੀਆਂ ਸੱਤਰ ਪੱਤੇ। ਇਹ ਚਾਰੇ ਕਿਤਾਬਾਂ ਜਿਹੜੀਆਂ ਹੈਗੀਆਂ, ਹੋਰ ਵੀ ਹੈਗੀਆਂ ਇੱਕ ਦੋ, ਅੰਮ੍ਰਿਤਾ ਪ੍ਰੀਤਮ ਨੇ ਅਨੁਵਾਦ ਕੀਤੀਆਂ ਨੇ। ਅੰਮ੍ਰਿਤਾ ਪ੍ਰੀਤਮ ਦੀਆਂ ਚਾਰੇ ਕਿਤਾਬਾਂ ਅਨੁਵਾਦ ਹੈ। ਆਤਮ ਕਥਾ ਜਿਹੜੀ ਹੈਗੀ ਹੈ ਡਾਕਟਰ ਜਿਹੜੀ ਹੈਗੀ ਹੈ ਰਜਿੰਦਰ ਪ੍ਰਸਾਦ ਦੀ ਸਵੈ ਜੀਵਨੀ, ਸੌਰੀ ਜੀਵਨੀ ਹੈਗੀ ਹੈ, ਉਹਦਾ ਜਿਹੜਾ ਹੈਗਾ ਪੰਜਾਬੀ ਚ ਉਲਟਾਇਆ, ਪੰਜਾਬੀ ਚ ਅਨੁਵਾਦ ਕੀਤਾ ਹੈ। ਤਿਆਗ ਪੱਤਰ ਜਿਹੜਾ ਹੈਗਾ ਇਹ ਵੀ ਪੰਜਾਬੀ ਚ ਅਨੁਵਾਦ ਕੀਤਾ ਅੰਮ੍ਰਿਤਾ ਪ੍ਰੀਤਮ ਨੇ। ਤਾਂ ਜਿਹੜਾ ਹੈਗਾ ਤਿਆਗ ਪੱਤਰ ਪਹਿਲੀ ਪਹਿਲੀ ਅਨੁਵਾਦ ਕਿਤਾਬ ਹੈ ਅੰਮ੍ਰਿਤਾ ਪ੍ਰੀਤਮ ਦੀ। ਅੰਮ੍ਰਿਤਾ ਪ੍ਰੀਤਮ ਦਾ ਕਾਵਿ ਸੰਗ੍ਰਹਿ ਨਹੀਂ ਹੈ। ਠੰਡੀਆਂ ਕਿਰਨਾਂ ਹੈਗਾ ਉੱਨੀ ਸੌ ਪੈਂਤੀ ਛਪਿਆ। ਅੰਮ੍ਰਿਤ ਲਹਿਰਾ ਉਦੋਂ ਬਾਅਦ ਦੂਸਰਾ ਜਿਹੜਾ ਹੈਗਾ ਹੈਗਾ ਉੱਨੀ ਸੌ ਸੈਂਤੀ ਛਪਿਆ। ਪਹਿਲਾਂ ਮੈਂ ਦੂਸਰਾ ਉਹ ਦੂਸਰਾ ਕਹਿ ਗਿਆ ਸੀਗਾ ਜਿਉਂਦਾ ਜੀਵਨ, ਇਹ ਲਗਾਤਾਰ ਨੇਗੇ। ਤੇ ਜਿਹੜਾ ਹੈਗਾ ਜਿਉਂਦਾ ਜੀਵਨ ਹੈਗਾ ਉੱਨੀ ਸੌ ਤਰਤਾਲੀ ਛਪਿਆ। ਲਹੂ ਧੋਤੇ ਫੁੱਲ ਉੱਨੀ ਸੌ ਤਰਤਾਲੀ ਛਪਿਆ, ਜਿਹੜਾ ਉਹ ਲਹੂ ਧੋਤੇ ਨਹੀਂ ਹੈਗਾ, ਤਰੇਲ ਧੋਤੇ ਫੁੱਲ ਹੈ, ਤਾਂ ਕਰਕੇ ਲਹੂ ਧੋਤੇ ਫੁੱਲ ਨਹੀਂ ਹੈਗਾ, ਉਹ ਤਰੇਲ ਧੋਤੇ ਫੁੱਲ ਹੈ, ਤਾਂ ਕਰਕੇ ਇਹ ਹੋ ਜਾਂਦਾ ਲਹੂ ਧੋਤੇ ਫੁੱਲ ਕੋਈ ਕਾਵਿ ਸੰਗ੍ਰਹਿ ਨਹੀਂ ਹੈਗਾ ਅੰਮ੍ਰਿਤਾ ਪ੍ਰੀਤਮ ਦਾ। ਅੰਮ੍ਰਿਤਾ ਪ੍ਰੀਤਮ ਦਾ ਇਹ ਲਿਖਿਆ ਚੋਂ ਕਾਵਿ ਸੰਗ੍ਰਹਿ ਨਹੀਂ ਹੈ। ਗੀਤਾਂ ਵਾਲਿਆ ਉੱਨੀ ਸੌ ਬਿਆਲੀ, ਸੰਝ ਦੀ ਲਾਲੀ ਉੱਨੀ ਸੌ ਤਰਤਾਲੀ, ਲੋਕ ਆਵਾਜ਼ ਉੱਨੀ ਸੌ ਜਿਹੜਾ ਹੈਗਾ ਲਿਖਿਆ ਨਹੀਂ ਹੋਇਆ, ਪੱਥਰ ਦੇ ਗੀਤ। ਕਾਵਿ ਸੰਗ੍ਰਹਿ ਕਿਹੜਾ ਨਹੀਂ ਹੈਗਾ? ਲੋਕ ਆਵਾਜ਼ ਨਹੀਂ ਹੈਗਾ, ਕਿਉਂਕਿ ਇਹਦੇ ਚ ਕੀ ਹੈ ਆਪਾਂ ਹੁਣੇ ਉੱਪਰ ਦੇਖ ਆਏ ਹਾਂ।
ਦੇਖ ਨਹੀਂ ਆਏ। ਉਹ ਜਿਹੜਾ ਹੈਗਾ ਪੰਜਾਬ ਦੀ ਆਵਾਜ਼, ਲੋਕ ਆਵਾਜ਼ ਕੁਝ ਵੀ ਨਹੀਂ ਹੈਗਾ ਉਹਦਾ, ਵੈਸੇ ਹੀ ਲਿਖਿਆ ਹੋਇਆ। ਅੰਮ੍ਰਿਤਾ ਪ੍ਰੀਤਮ ਦੀ ਕਿਤਾਬ ਤਵਾਰੀਖ ਹਿੰਦ ਦੀ ਕਦੋਂ ਪ੍ਰਕਾਸ਼ਿਤ ਹੋਈ? ਉੱਨੀ ਸੌ ਚੁਤਾਲੀ ਚ, ਛਿਆਲੀ ਚ, ਸੰਤਾਲੀ ਚ ਜਾਂ ਪੰਜਾਹ ਚ? ਕਦੋਂ ਪ੍ਰਕਾਸ਼ਿਤ ਹੋਈ, ਇਹ ਵੀ ਮੈਂ ਤੁਹਾਡੇ ਤੇ ਛੱਡਦਾ। ਉੱਨੀ ਸੌ ਪੰਜਾਹ ਚ ਨਹੀਂ ਹੋਈ, ਇੰਨਾ ਹਿੰਟ ਦੇ ਦਿੰਦਾ। ਉੱਨੀ ਸੌ ਪੰਜਾਹ ਚ ਤਾਂ ਪਿੰਜਰ ਸੰਪਾਦਿਤ ਹੋਈ ਹੈ। ਚੁਤਾਲੀ, ਛਿਆਲੀ ਚ ਦੱਸੋ ਕਦੋਂ ਸੰਪਾਦਿਤ ਹੋਈ ਹੈ। ਸੁਨੇਹੜੇ ਕਿਤਾਬ ਕਦੋਂ ਸੰਪਾਦਿਤ ਹੋਈ? ਸੁਨੇਹੜੇ ਉੱਨੀ ਸੌ ਇਕਵੰਜਾ ਚ, ਉੱਨੀ ਸੌ ਤਰਵੰਜਾ ਚ, ਉੱਨੀ ਸੌ ਪਚਵੰਜਾ ਚ, ਉੱਨੀ ਸੌ ਛਪੰਜਾ ਚ। ਉੱਨੀ ਸੌ ਪਚਵੰਜਾ ਵਿੱਚ ਸੰਪਾਦਿਤ ਹੋਈ ਹੈ ਸੁਨੇਹੜੇ ਕਿਤਾਬ ਤੇ ਅਗਲੇ ਸਾਲ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਸਾਹਿਤ ਅਕਾਦਮੀ ਪੁਰਸਕਾਰ ਮਿਲ ਗਿਆ ਸੀ ਉੱਨੀ ਸੌ ਛਪੰਜਾ ਚ। ਆਹ ਸਵਾਲ ਵੀ ਆ ਗਿਆ, ਅੰਮ੍ਰਿਤਾ ਪ੍ਰੀਤਮ ਕਿਸ ਕਿਤਾਬ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਸੁਨੇਹੜੇ ਨੂੰ। ਸੁਨੇਹੜੇ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਕਦੋਂ ਮਿਲਿਆ? ਉੱਨੀ ਸੌ ਛਪੰਜਾ ਚ ਮਿਲਿਆ। ਅੰਮ੍ਰਿਤਾ ਪ੍ਰੀਤਮ ਕਿਸ ਕਿਤਾਬ ਨੂੰ ਗਿਆਨਪੀਠ ਅਵਾਰਡ ਮਿਲਿਆ? ਸੁਨੇਹੜੇ ਨੂੰ ਮਿਲਿਆ, ਸਰਗੀ ਵੇਲਾ ਨੂੰ ਮਿਲਿਆ, ਕਾਗਜ਼ ਤੇ ਕੈਨ ਕਾਗਜ਼ ਤੇ ਕੈਨਵਸ ਨੂੰ ਗਿਆਨਪੀਠ ਅਵਾਰਡ ਮਿਲਿਆ। ਦੋ ਹੀ ਕਿਤਾਬਾਂ ਪੰਜਾਬੀ ਚ, ਦੋ ਹੀ ਰਾਈਟਰ ਜਿਨ੍ਹਾਂ ਨੂੰ ਗਿਆਨਪੀਠ ਅਵਾਰਡ ਮਿਲਿਆ। ਇੱਕ ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ ਕਾਗਜ਼ ਤੇ ਕੈਨਵਸ ਨੂੰ, ਇੱਕ ਜਿਹੜਾ ਹੈਗਾ ਹੈਗਾ ਜਿਹੜਾ ਹੈਗਾ ਮਿਲਿਆ ਗੁਰਦਿਆਲ ਸਿੰਘ ਦਾ ਪਰਸਾ ਨਾਵਲ ਨੂੰ। ਜਿਹੜਾ ਹੈਗਾ ਪਰਸਾ ਨਾਵਲ ਉੱਨੀ ਸੌ ਇਕਾਨਵੇਂ ਚ ਛਪਿਆ ਤੇ ਉੱਨੀ ਸੌ ਨੜਿਨਵੇਂ ਚ ਉਹਨੂੰ ਗਿਆਨਪੀਠ ਅਵਾਰਡ ਮਿਲ ਜਾਂਦਾ। ਅੰਮ੍ਰਿਤਾ ਪ੍ਰੀਤਮ ਦਾ ਕਾਵਿ ਸੰਗ੍ਰਹਿ ਅਸ਼ੋਕਾ ਚੇਤੀ ਕਦੋਂ ਛਪਿਆ? ਉੱਨੀ ਸੌ ਪੰਜਾਹ ਚ ਛਪਿਆ, ਉੱਨੀ ਸੌ ਇਕਵੰਜਾ ਚ, ਉੱਨੀ ਸੌ ਉਨਾਹਠ ਚ ਜਾਂ ਉੱਨੀ ਸੌ ਸਤਵੰਜਾ ਚ ਛਪਿਆ? ਤਾਂ ਜਿਹੜਾ ਹੈਗਾ ਉੱਨੀ ਸੌ ਸਤਵੰਜਾ ਸ਼ਾਇਦ, ਮੈਂ ਭੁੱਲ ਗਿਆ, ਉੱਨੀ ਸੌ ਸਤਵੰਜਾ ਹੀ ਹੈ ਸ਼ਾਇਦ। ਕਾਗਜ਼ ਤੇ ਕੈਨਵਸ ਕਿਤਾਬ ਕਦੋਂ ਪ੍ਰਕਾਸ਼ਿਤ ਹੋਈ? ਉੱਨੀ ਸੌ ਸੱਤਰ ਚ ਪ੍ਰਕਾਸ਼ਿਤ ਹੋਈ ਹੈ। ਉੱਨੀ ਸੌ ਸੱਤਰ ਚ ਪ੍ਰਕਾਸ਼ਿਤ ਹੋਈ ਹੈ ਕਾਗਜ਼ ਤੇ ਕੈਨਵਸ। ਕਾਗਜ਼ ਤੇ ਕੈਨਵਸ ਨੂੰ ਗਿਆਨਪੀਠ ਅਵਾਰਡ ਅਵਾਰਡ ਕਦੋਂ ਮਿਲਿਆ? ਉੱਨੀ ਸੌ ਅੱਸੀ ਇਕਿਆਸੀ ਚ ਮਿਲਿਆ। ਉੱਨੀ ਸੌ ਅੱਸੀ ਇਕਿਆਸੀ ਚ ਗਿਆਨਪੀਠ ਅਵਾਰਡ ਮਿਲਿਆ ਕਾਗਜ਼ ਤੇ ਕੈਨਵਸ ਨੂੰ। ਹੇਠ ਲਿਖਿਆ ਵਿੱਚ ਅੰਮ੍ਰਿਤਾ ਪ੍ਰੀਤਮ ਦਾ ਕਿਹੜਾ ਕਾਵਿ ਸੰਗ੍ਰਹਿ ਨਹੀਂ ਹੈ? ਨਾਗਮਣੀ, ਤ੍ਰਿੰਜਣ, ਦਰਵੇਸਾਂ ਦੀ ਮਹਿੰਦੀ, ਉੱਠ ਸੁੱਤੀ। ਨਾਗਮਣੀ ਮੈਗਜ਼ੀਨ ਵੀ ਹੈ ਅੰਮ੍ਰਿਤਾ ਪ੍ਰੀਤਮ ਦਾ ਤੇ ਕਾਵਿ ਸੰਗ੍ਰਹਿ ਵੀ ਹੈਗਾ, ਕਿਤੇ ਇਹ ਕਹਿ ਦੋ ਨਹੀਂ ਹੈਗਾ। ਕਾਵਿ ਸੰਗ੍ਰਹਿ ਵੀ ਹੈ ਤੇ ਮੈਗਜ਼ੀਨ ਵੀ ਹੈ। ਮੈਗਜ਼ੀਨ ਤਾਂ ਕੱਢਦੀ ਕੱਢਦੀ ਸੀ, ਕਾਵਿ ਸੰਗ੍ਰਹਿ ਵੀ ਛਾਪਿਆ ਹੋਇਆ ਨਾਗਮਣੀ ਦੇ ਨਾਂ ਤੇ ਜਿਹੜਾ ਹੈਗਾ ਅੰਮ੍ਰਿਤਾ ਪ੍ਰੀਤਮ ਨੇ। ਤ੍ਰਿੰਜਣ ਵੀ ਛਾਪਿਆ ਹੋਇਆ, ਦਰਵੇਸਾਂ ਦੀ ਮਹਿੰਦੀ। ਆਹ ਜਿਹੜਾ ਹੈਗਾ ਉੱਠਣੀ, ਜਿਹੜਾ ਹੈਗਾ ਉੱਠਣੀ ਸਾਹਿਬਾ ਸੁੱਤੀਏ, ਉੱਠਣੀ ਸੱਸੀ ਸੁੱਤੀਏ, ਉੱਠਣੀ ਸਾਹਿਬਾ ਸੁੱਤੀਏ ਸੀ, ਇੱਥੇ ਹੀਰੇ ਸੁੱਤੀਏ ਨਹੀਂ ਹੈਗਾ, ਇਹ ਕੋਈ ਨਾ ਨਹੀਂ ਹੈਗਾ। ਉਹ ਹੈਗਾ ਉੱਠਣੀ ਸਾਹਿਬਾ ਸੁੱਤੀਏ, ਇਹ ਹੈਗਾ ਉੱਠਣੀ ਸੱਸੀ ਹੀਰੇ, ਉੱਠਣੀ ਹੀਰੇ ਸੁੱਤੀਏ ਕੋਈ ਕਾਵਿ ਸੰਗ੍ਰਹਿ ਨਹੀਂ ਹੈਗਾ ਅੰਮ੍ਰਿਤਾ ਪ੍ਰੀਤਮ ਦਾ। ਅੰਮ੍ਰਿਤਾ ਪ੍ਰੀਤਮ ਨੂੰ ਪਦਮ ਸ੍ਰੀ ਅਵਾਰਡ ਕਦੋਂ ਮਿਲਿਆ? ਉੱਨੀ ਸੌ ਸਤਵੰਜਾ ਚ। ਉੱਨੀ ਸੌ ਸਤਵੰਜਾ ਦੋ ਵਾਰੀ ਲਿਖਿਆ ਗਿਆ, ਚਲੋ ਉੱਨੀ ਸੌ ਸਤਵੰਜਾ ਤਾਂ ਮਿਲੇ ਨਹੀਂ, ਉੱਨੀ ਸੌ ਉਣਹੱਤਰ ਚ ਮਿਲਿਆ ਹੈਗਾ। ਅੰਮ੍ਰਿਤਾ ਪ੍ਰੀਤਮ ਨੂੰ ਪਦਮ ਵਿਭੂਸ਼ਣ ਕਦੋਂ ਮਿਲਿਆ? ਦੋ ਹਜ਼ਾਰ ਚਾਰ ਚ ਮਿਲਿਆ ਪਦਮ ਵਿਭੂਸ਼ਣ। ਅੰਮ੍ਰਿਤਾ ਪ੍ਰੀਤਮ ਦਾ ਨਾਵਲ ਪਿੰਜਰ ਤੇ ਕਦੋਂ ਫਿਲਮ ਬਣੀ? ਆ ਦੁਬਾਰੇ ਆ ਗਿਆ ਸਵਾਲ, ਆਪਾਂ ਉੱਪਰ ਵੀ ਬਣਾ ਲਿਆ ਸੀ, ਦੋ ਹਜ਼ਾਰ ਤਿੰਨ ਚ ਬਣੀ ਹੈ, ਦੋ ਹਜ਼ਾਰ ਤਿੰਨ ਚ। ਨਹੀਂ ਹਾਂ, ਕਦੋਂ ਨਹੀਂ ਆਇਆ ਸੀ, ਉਹ ਸੀਗਾ ਕਿਹਨੇ ਬਣਾਈ, ਉਹ ਸੀਗਾ ਕਿਹਨੇ ਬਣਾਈ, ਕਦੋਂ ਨਹੀਂ ਆਇਆ, ਕਦੋਂ ਹੈਗਾ? ਦੋ ਹਜ਼ਾਰ ਤਿੰਨ ਚ ਬਣੀ ਹੈ। ਉੱਨੀ ਸੌ ਪੰਜਾਹ ਚ ਲਿਖਿਆ ਗਿਆ ਪਿੰਜਰ ਨਾਵਲ, ਦੋ ਹਜ਼ਾਰ ਤਿੰਨ ਚ ਇਹ ਤੇ ਫਿਲਮ ਬਣੀ ਹੈ। ਚੰਦਰਪੁਰਾ ਜਿਹੜਾ ਹੈਗਾ ਪ੍ਰਕਾਸ਼ ਦਵਿਵੇਦੀ ਨੇ ਬਣਾਈ ਹੈ। ਆਪਾਂ ਉੱਪਰ ਉੱਪਰ ਪੜ੍ਹਿਆ ਇਹ ਕਿਹੜਾ ਕਿਹੜਾ ਸੀਗਾ ਉਹ। ਅੰਮ੍ਰਿਤਾ ਪ੍ਰੀਤਮ ਦਾ ਅਣਮੇਲ ਦੀ ਵਿਆਹ ਦੀ ਸਮੱਸਿਆ ਨਾਲ ਨਾਵਲ ਕਿਹੜਾ ਹੈ? ਰੰਗ ਦਾ ਪੱਤਾ, ਦਿੱਲੀ ਦੀਆਂ ਗਲੀਆਂ, ਇੱਕ ਸੀ ਅਨੀਤਾ, ਪਿੰਜਰ। ਇੱਕ ਸੀ ਅਨੀਤਾ ਵੀ ਨਹੀਂ ਹੈਗਾ, ਪਿੰਜਰ ਵੀ ਨਹੀਂ ਹੈਗਾ, ਜਿਹੜਾ ਹੈਗਾ ਰੰਗ ਦਾ ਪੱਤਾ ਹੈ ਜਾਂ ਜਿਹੜਾ ਹੈਗਾ ਇੱਕ ਸੀ ਅਨੀਤਾ, ਤਾਂ ਰੰਗ ਦਾ।
ਅੰਮ੍ਰਿਤਾ ਪ੍ਰੀਤਮ ਦਾ ਹੇਠ ਲਿਖਿਆਂ ਚੋਂ ਕਿਹੜਾ ਨਾਵਲ ਮਨੋਵਿਗਿਆਨਕ ਪੱਖ ਤੋਂ ਲਿਖਿਆ ਗਿਆ ਹੈ? ਇਹ ਸੱਚ ਹੈ, ਇੱਕ ਸਵਾਲ, ਬੁਲਾਵਾ, ਯਾਤਰੀ। ਮਨੋਵਿਗਿਆਨਕ ਪੱਖ ਤੋਂ ਕਿਹੜਾ ਨਾਵਲ ਲਿਖਿਆ ਗਿਆ ਹੈ? ਇਹ ਇਹ ਵੀ ਨਾਵਲ ਮੈਨੂੰ ਤੁਸੀਂ ਥੱਲੇ ਕਮੈਂਟ ਕਰ ਦਿਓ, ਨਹੀਂ ਤੁਹਾਨੂੰ ਮੈਂ ਜਦੋਂ ਪੀਡੀਐਫ ਭੇਜੂੰਗਾ ਤਾਂ ਉਦੋਂ ਮੈਂ ਤੁਹਾਨੂੰ ਇਹਦੇ 'ਚ ਟਿਕ ਕਰਕੇ ਭੇਜ ਦੂੰਗਾ। ਤੇ ਪੀਡੀਐਫ ਜਿਹੜਾ ਹੈਗਾ ਲੈਣ ਲਈ ਤੁਸੀਂ ਮੈਨੂੰ ਉੱਪਰ ਦਿੱਤੇ ਜਿਹੜੇ ਨੰਬਰ ਆ ਰਹੇ, ਇਹ ਤੇ ਮੈਨੂੰ ਮੈਸੇਜ ਕਰ ਸਕਦੇ ਹੋ ਇਹਦੀ ਪੀਡੀਐਫ ਲੈਣ ਲਈ। ਅੰਮ੍ਰਿਤਾ ਪ੍ਰੀਤਮ ਦਾ ਨਾਵਲ ਨਹੀਂ ਹੈ ਕੋਰੇ ਕਾਗਜ਼, ਕਾਗਜ਼ ਤੇ ਕੈਨਵਸ, ਤੇਰਵਾਂ ਸੂਰਜ, ਜੇਬ ਕਤਰੇ। ਕੋਰੇ ਕਾਗਜ਼ ਵੀ ਨਾਵਲ ਹੈ, ਕਿਤਾਬਾਂ ਸਾਰੀਆਂ ਅੰਮ੍ਰਿਤਾ ਪ੍ਰੀਤਮ ਦੀਆਂ, ਪਰ ਨਾਵਲ ਕਿਹੜਾ ਨਹੀਂ ਹੈਗਾ? ਕਾਗਜ਼ ਤੇ ਕੈਨਵਸ, ਕਿਉਂਕਿ ਇਹ ਕਵਿਤਾ ਹੈਗਾ, ਕਾਵਿ ਸੰਗ੍ਰਹਿ ਸੀਗਾ, ਬਾਕੀ ਸਾਰੇ ਨਾਵਲ ਹੈਗੇ ਨੇ। ਪਿੰਜਰ ਤੇ ਫਿਲਮ ਕਦੋਂ ਬਣੀ? ਇਹ ਆ ਗਿਆ ਦੁਬਾਰੇ ਦੋ ਹਜ਼ਾਰ ਤਿੰਨ ਚ। ਅੰਮ੍ਰਿਤਾ ਪ੍ਰੀਤਮ ਨੂੰ ਸਾਹਿਤ ਅਕਾਦਮੀ ਨਵੀਂ ਦਿੱਲੀ ਜਿਹੜਾ ਹੈਗਾ ਮਿਲਿਆ, ਇਹ ਵੀ ਅੱਛਾ ਦੁਬਾਰੇ ਆ ਗਏ ਸਵਾਲ, ਇਹ ਇਹ ਆ ਗਿਆ ਭਾਈ ਸੁਨੇਹੜੇ ਤੇ ਦੁਬਾਰੇ ਆ ਗਏ ਸਵਾਲ, ਕਿਉਂਕਿ ਨਾਵਲ ਦੇ ਅੱਡ ਸੀ, ਕਵਿਤਾ ਦੇ ਅੱਡ ਸੀ, ਮੈਂ ਇਕੱਠੇ ਕਰਤੇ ਇਹ ਸਵਾਲ, ਤਾਂ ਕਰਕੇ ਦੁਬਾਰੇ ਆ ਗਏ। ਅੰਮ੍ਰਿਤਾ ਪ੍ਰੀਤਮ ਦਾ ਪਹਿਲਾ ਨਾਵਲ ਕਿਹੜਾ ਹੈ? ਹਾਂ, ਜੈ ਸ੍ਰੀ ਪਹਿਲਾ ਨਾਵਲ ਹੈ, ਡਾਕਟਰ ਦੇਵ ਦੂਸਰਾ ਹੈ, ਪਿੰਜਰ ਤੀਸਰਾ ਹੈ, ਜੈ ਸ੍ਰੀ ਪਹਿਲਾ ਨਾਵਲ ਹੈ। ਨਾ ਪਿੰਜਰ ਨਾਵਲ ਪਹਿਲੀ ਵਾਰ ਕਦੋਂ ਪ੍ਰਕਾਸ਼ਿਤ ਹੋਇਆ? ਇਸ ਸਵਾਲ ਤਾਂ ਨਹੀਂ ਆਇਆ, ਮੈਂ ਬੋਲ ਬੋਲ ਬਹੁਤ ਵਾਰੀ ਦੱਸਤਾ ਕਿ ਉੱਨੀ ਸੌ ਪੰਜਾਹ ਚ ਪ੍ਰਕਾਸ਼ਿਤ ਹੋਇਆ ਭਾਈ ਪਿੰਜਰ ਨਾਵਲ। ਤੇ ਲਾਸਟ ਹੈਗਾ ਅੰਮ੍ਰਿਤਾ ਪ੍ਰੀਤਮ ਦਾ ਕਿਹੜਾ ਨਾਵਲ ਉਸਦੇ ਨਾਵਲ ਦੀਆਂ ਘਟਨਾਵਾਂ ਨਾਲ ਹੂਬਹੂ ਮਿਲਦਾ ਹੈ? ਆਪਾਂ ਕਿਹਾ ਸੀ ਨਾ ਕਿ ਇੱਕ ਸੀ ਅਨੀਤਾ ਨਾਵਲ ਉਹਦੀ ਜ਼ਿੰਦਗੀ ਦੀ ਘਟਨਾਵਾਂ ਨਾਲ ਹੂਬਹੂ ਮਿਲਦਾ, ਇੱਕ ਸੀ ਅਨੀਤਾ, ਆਪਾਂ ਸ਼ੁਰੂ 'ਚ ਹੀ ਇਹ ਗੱਲ ਕਰ ਲਈ ਸੀ। ਕਹਿਣ ਨੂੰ ਜਿਹੜਾ ਹੈਗਾ ਮੈਂ ਦਸ ਵੀਹ ਸਵਾਲ ਲਿਆ ਵਾਂ ਤੇ ਉਹ ਤੇ ਮੈਂ ਘੰਟਾ ਵੀ ਟਪਾ ਸਕਦਾ, ਤੁਹਾਡਾ ਵੀ ਟਾਈਮ ਪਾਸ ਹੋਈ ਜਾਊ, ਮੇਰਾ ਵੀ ਹੋਈ ਜਾਊ, ਪਰ ਨਾ ਮੇਰੇ ਕੋਲੇ ਟਾਈਮ ਹੈ ਨਾ ਤੁਹਾਡੇ ਕੋਲੇ ਇੰਨਾ ਹੈਗਾ ਵਾਧੂ ਕਿ ਤੁਸੀਂ ਆਪਣੀ ਤਿਆਰੀ ਛੱਡ ਕੇ ਘੰਟਾ ਲੱਗੇ ਰਹੋ। ਜਦੋਂ ਅਸੀਂ ਵੀਹ ਮਿੰਟਾਂ 'ਚ ਪੰਜਾਹ ਸਵਾਲ ਕਰ ਸਕਦੇ ਹਾਂ, ਬਹੁਤ ਬਿਹਤਰ ਤਰੀਕੇ ਨਾਲ ਕਰ ਸਕਦੇ ਹਾਂ, ਉਹਨਾਂ ਬਾਰੇ ਡਿਸਕਸ ਕਰਦੇ ਹੋਏ ਕਰ ਸਕਦੇ ਹਾਂ, ਉਹਨਾਂ ਦੇ ਵਿੱਚੋਂ ਵੀ ਕੁਝ ਬਾਰੇ ਗੱਲ ਕਰ ਸਕਦੇ ਹਾਂ। ਪੰਜਾਹ ਤਾਂ ਸਿੱਧੇ ਸਿੱਧੇ ਹੋ ਗਏ, ਵੀਹ ਤੀਹ ਹੋਰ ਇਨਡਾਇਰੈਕਟਲੀ ਹੋ ਗਏ। ਜਦੋਂ ਵੀਹ ਮਿੰਟਾਂ ਸਾਡੇ ਸੱਤਰ ਅੱਸੀ ਸਵਾਲ ਹੁੰਦੇ ਨੇ ਤਾਂ ਅਸੀਂ ਕਿਉਂ ਘੰਟਾ ਖਰਾਬ ਕਰੀਏ, ਕਿਉਂ ਅਸੀਂ ਘੰਟਾ ਉਹਦੇ ਤੇ ਲੱਗੇ ਰਹੀਏ? ਤਾਂ ਹੀ ਮੈਂ ਜਿਹੜਾ ਹੈਗਾ ਹੈਗਾ ਤੁਹਾਨੂੰ ਕਹਿਣਾ ਹੁੰਦਾ ਕਿ ਪੰਦਰਾਂ ਮਿੰਟਾਂ 'ਚ ਤੀਹ ਸਵਾਲ, ਅੱਜ ਤਾਂ ਵੀਹ ਮਿੰਟਾਂ 'ਚ ਤੁਹਾਨੂੰ ਪੰਜਾਹ ਸਵਾਲ ਮਿਲੇ, ਪੰਜਾਹ ਸਿੱਧੇ ਸਿੱਧੇ ਨੇ, ਬਾਕੀ ਦੋ ਚਾਰ ਗੱਲਾਂ ਹੋਰ ਦੱਸੀਆਂ ਨੇ, ਦਸ ਪੰਦਰਾਂ ਉਹ ਬਣ ਗਏ, ਵੀਹ ਸਵਾਲਾਂ 'ਚ ਐਦੂ ਖਰਾ ਸੌਦਾ ਤੁਹਾਨੂੰ ਕਿਤੇ ਨਹੀਂ ਮਿਲਣਾ, ਐਦੂ ਘੱਟ 'ਚ ਦੋ ਵਾਰੀ ਦੇਖ ਲਿਓ, ਆਰਾਮ ਨਾਲ ਯਾਦ ਹੋ ਜਾਊਗਾ। ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਜਿਹੜਾ ਹੈਗਾ ਹੋ ਸਕਦਾ ਕੱਲ੍ਹ ਦੀ ਥਾਂ ਪਰਸੋਂ ਲੈ ਕੇ ਆਈਏ ਜਾਂ ਕੱਲ੍ਹ ਲੈ ਕੇ ਆਈਏ, ਅੱਠ ਇਹਨੂੰ ਅੱਠ ਨੌ ਵਜੇ ਪਾ ਦਿਆ ਕਰਾਂਗੇ ਲਈ, ਪਰ ਅੱਜ ਇਹ ਜਿਹੜਾ ਹੈਗਾ ਸਵੇਰੇ ਪਾਵਾਂਗੇ, ਕੱਲ੍ਹ ਨੂੰ ਪਾਉਂਗਾ ਤਾਂ ਮੈਂ ਤਾਂ ਜਿਹੜਾ ਹੈਗਾ, ਪਰ ਜਦੋਂ ਵੀ ਮਿਲਾਂਗੇ ਘੈਂਟ ਕੰਟੈਂਟ ਕੰਟੈਂਟ ਲੈ ਕੇ ਮਿਲਾਂਗੇ, ਉਹ ਤੋਂ ਬਾਅਦ ਕੁਝ ਨਹੀਂ ਹੋਊਗਾ। ਰੋਜ਼ ਆਉਣ ਦੇ ਚੱਕਰ 'ਚ ਨਾ ਮੈਂ ਪੈਂਦਾ, ਹੋ ਸਕਦਾ ਇੱਕ ਦਿਨ ਛੱਡ ਕੇ ਆਵਾਂ, ਪਰ ਜਦੋਂ ਵੀ ਆਉਣਾ, ਜਦੋਂ ਵੀ ਪਾਉਣੀ ਹੈ, ਵਧੀਆ ਕੰਟੈਂਟ ਹੋਊਗਾ, ਉਹਦੇ ਤੋਂ ਬਾਹਰ ਕੁਝ ਨਹੀਂ ਆਊਗਾ। ਇਹ ਸਾਡਾ ਪਹਿਲਾਂ ਦਾ ਦਾਅਵਾ ਹੈ। ਤੇ ਅੰਮ੍ਰਿਤਾ ਪ੍ਰੀਤਮ ਦੀ ਇੱਕ ਲਾਈਨ ਵੀ ਹੈ ਕਿ ਮਾਣ ਸੁੱਚੇ ਇਸ਼ਕ ਦਾ ਹੁਨਰ ਦਾ ਦਾਅਵਾ ਨਹੀਂ, ਤਾਂ ਉਹ ਜਿਹੜਾ ਹੈਗਾ ਇੱਕ ਇਹ ਵੀ ਬਣਦਾ ਇਹਦੇ ਸਵਾਲ, ਉਹ ਤੁਹਾਨੂੰ ਮੈਂ ਥਿਉਰੀ 'ਚ ਜਿਹੜਾ ਹੈਗਾ ਮੇਰੇ ਪੇਡ ਵਿਦਿਆਰਥੀ ਨੂੰ ਰਹਿੰਦੀਆਂ ਚਾਰ ਪੰਜ ਗੱਲਾਂ ਉਹ ਮੈਂ ਕਰਵਾ ਦੂੰਗਾ ਕਿ ਇਹ ਕਿਹਦੀ ਸੱਤਰ ਹੈ, ਕਦੋਂ ਵੀ ਆ ਸਕਦੀ ਹੈ ਇਹ ਕਿ ਮਾਣ ਸੁੱਚੇ ਇਸ਼ਕ ਦਾ ਹੁਨਰ ਦਾ ਦਾਅਵਾ ਨਹੀਂ। ਚਲੋ ਜੀ, ਮਿਲਦੇ ਹਾਂ ਅਗਲੀ ਕਲਾਸ 'ਚ। ਧੰਨਵਾਦ ਸਾਰਿਆਂ ਨੂੰ, ਟੇਕ ਕੇਅਰ।